ਹਾਂਜੀ, ਲਾਓ ਕਿੱਟ।
ਬਾਬੇ, ਅੱਜ ਬੰਦਾ ਇੱਕ ਹੋਰ ਆਇਆ ਮੋਟਰ ਦਾ ਮੁਆਇਨਾ ਕਰਨ। ਮਿਲੋ ਪਹਿਲਾਂ ਕਾਲੇ ਬਾਈ ਨੂੰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਕਾਲੇ ਬਾਈ, ਕਿਵੇਂ ਆ?
ਠੀਕ ਹੈ, ਤੁਸੀਂ ਸੁਣਾਓ?
ਆਹ ਰਸਤੇ ਕਿੱਦਾਂ ਜਿਹੜੇ ਆਹ ਐਕਸਪ੍ਰੈਸ ਕੱਢੇ ਆ?
ਠੀਕ ਕਰੇ, ਮੈਂ ਉਹੀ ਦੇਖਦਾ।
ਜੰਮੂ ਕਟੜਾ ਐਕਸਪ੍ਰੈਸ ਦੋ ਅੱਜ ਹੋਰ ਕੱਢਤੇ।
ਹੈਂ?
ਦੋ ਹੋਰ ਕੱਢਤੇ ਅੱਜ। ਇੱਕ ਆਹ ਸਿਰੇ ਲਾਤਾ, ਇਹ ਜੰਮੂ ਕਟੜਾ ਹੈ, ਉਹ ਦਿੱਲੀ ਵਾਲਾ NH 44।
ਬਣ ਗਿਆ।
ਨਹੀਂ, ਵਧੀਆ, ਵਧੀਆ।
ਘਾਹ ਲਾਇਆ ਵਾ ਇਹਦੇ ਚ ਵੀ, ਇਹਦੇ ਚ ਵੀ।
ਠੀਕ ਹੈ, ਠੀਕ ਹੈ, ਐਨ ਵਧੀਆ। ਆ ਬੂਟੇ ਲੱਗ ਗਏ।
ਬੂਟੇ ਲੱਗ ਗਏ। ਆ ਕੱਲ ਹੋਰ ਲਿਆਂਦੇ ਬੂਟੇ ਮੈਂ, ਉਹ ਦੇਖੋ, ਉਹਦੇ ਉਹ ਬਾੜ ਜੀ ਬਣ ਜਾਂਦੀ ਉਹਨਾਂ ਦੀ, 50 ਬੂਟੇ ਲਿਆਂਦੇ ਸੀ।
ਕਿਹੜੇ?
ਜਿਹੜੇ ਉਹ ਨਹੀਂ ਬਣ ਜਾਂਦੀ, ਕੰਧ ਜੀ ਬਣ ਜਾਂਦੀ ਜਿਨ੍ਹਾਂ ਦੀ।
5-5, 7-7 ਰੁਪਏ ਦੇ ਹੈ ਨਾ, ਮੈਂ ਵੀ ਲਿਆਉਣੇ ਆ।
15 ਰੁਪਏ ਦਾ ਕਹਿੰਦਾ ਸੀ, ਮਾਸੜ ਨਾਲ ਗੱਲ ਕਰਾ ਕੇ 10-10 ਰੁਪਏ ਦਾ ਆਇਆ। 15 ਰੁਪਏ।
ਆਹ ਛੋਟੇ ਜਿਹੜੇ, ਹਾਂ।
ਇਹ ਤੋਂ ਬੜੇ ਸੀ ਬੂਟੇ ਇੰਨੇ ਇੰਨੇ ਕੁ, 35 ਰੁਪਏ ਦਾ। ਮੈਂ ਤੂੰ ਆਹ ਦੇ ਦੇ, ਇਹਨਾਂ ਨੇ ਬੜੇ ਹੋ ਜਾਣਾ।
ਹਾਂ, ਹੋ ਜਾਣਾ।
ਹਨਾ? 500 ਦੇ ਲਿਆਇਆ ਮੈਂ 50, ਹਾਂ, 50।
ਠੀਕ ਆ, ਉਹ ਐਡੇ ਐਡੇ ਕੁ ਹੋ ਜਾਂਦਾ ਇਹ।
ਇਹ ਬਾਈ ਬਹੁਤ ਬੜੇ ਲੰਘ ਜਾਂਦੇ ਆ।
ਇਹ ਤਾਂ ਕੱਟਣੇ ਪੈਂਦੇ ਫਿਰ।
ਇਹ ਕਟਾਈ ਹੁੰਦੀ ਹੈ ਨਾ।
ਹਾਂ।
ਇਹ 10-10, 15-15 ਫੁੱਟ ਲੰਬੇ ਲੰਘ ਜਾਂਦੇ ਆ।
ਕੰਧ ਟਾਈਪ ਬਣ ਜਾਣੇ ਨੇ।
ਮੈਂ ਦੇਖੇ ਸੀ ਕਿਤੇ ਲੱਗੇ ਹੋਏ।
ਤਾਰ ਵਿੱਚ ਲੈ ਲੈਣੀ ਇਹਨਾਂ ਨੇ, ਕਵਰ ਕਰ ਲੈਣੀ।
ਉਹਨੇ ਬਹੁਤ ਵਧੀਆ ਇੱਕ ਉਧਰ ਰਾਜਪੁਰੇ ਕੋਲ ਨਾ ਰੈਸਟੋਰੈਂਟ ਜਾ ਉਹਨਾਂ ਨੇ ਲਾਏ ਵੇ ਤੇ। ਉਹ ਕਹਿੰਦਾ ਬਾਈ ਮਿਲ ਜਾਂਦੇ ਪਰ ਬੜੇ ਹੋ ਜਾਂਦੇ, ਇਹਨਾਂ ਦੀ ਕਟਾਈ ਕਟੂਈ ਕਰੀ ਜਾਓ।
ਨਹੀਂ, ਵਧੀਆ ਹੋ ਗਿਆ।
ਉਹ ਲਾ
ਓਵਰ ਟਾਈਮ ਚੱਲ ਰਿਹਾ ਅੱਜ।
ਹੈਂ?
ਓਵਰ ਟਾਈਮ ਚੱਲ ਰਿਹਾ।
ਐਤਵਾਰ ਹੈ, ਵਧੀਆ। ਉਹ ਘਾਹ ਲਾ ਤੇ ਉਰੇ ਨੀ ਲਾਇਆ ਹਲੇ।
ਲਾਇਆ ਪਿਆ।
ਹਾਂ।
ਇਹ ਨਾ ਮੈਂ ਕਿਆ ਕਰਿਆ, ਇਹਦੇ ਤਾਂ ਮੈਂ ਉਹ ਲਾਏ ਟੋਈਏ ਜੇ।
ਲਾਈਨਾਂ 'ਚ ਮੰਨ ਕੇ ਚੱਲ ਵੀ ਇਹ ਮਸ਼ੀਨ ਨਾਲ ਲੱਗਿਆ ਹੋਇਆ, ਇਹ ਛਿੱਟੇ ਵਾਲਾ।
ਇੱਧਰ ਦੇ ਕੇ ਛਿੱਟਾ ਕਹੀ ਨਾਲ ਗੜਾਈ ਕਰਤੀ।
ਅੱਛਾ।
ਮੈਂ ਕਿਹਾ ਵੱਢ ਕੇ ਆਪੇ ਹੋ ਜਾਣਾ ਇਹਨੇ ਬਥੇਰਾ।
ਜੜ੍ਹਾਂ ਫੜ ਲੈਣੀਆਂ।
ਐਕਣੇ ਉੱਪਰ ਖੜਾ ਕੇ
ਇਹਦੀ ਕਟਾਈ ਕਰਨੀ ਪੈਣੀ ਤੁਹਾਨੂੰ, ਆਹ ਡੀਲਾ ਕੱਢਣਾ ਪੈਣਾ।
ਆਹ ਦੇ ਕੱਢ ਰਹੇ ਆ ਬਈ, ਆਹ ਦੇ ਇਹਦਾ ਡੀਲਾ ਹੈ ਹੀ ਬਹੁਤ ਆ ਯਾਰ।
ਡੀਲਾ ਬਾਈ ਕਹਿੰਦੇ ਨਾ ਉਹ ਕਿਆ ਕਹਿੰਦੇ, ਪੰਮਾ ਕਹਿੰਦਾ ਵੀ ਕੱਲੇ ਡੀਲੇ ਦੀ ਸਪਰੇਅ ਆ ਜਾਂਦੀ ਹੈ। ਵੀ ਕੱਲੇ ਡੀਲੇ ਵਾਲੀ ਸਪਰੇਅ ਮਾਰ ਦੇ ਇਹਦੇ ਪਰ, ਤੇਰਾ ਘਾਹ ਘੂਹ ਜਾਂ ਉੱਪਰ ਹੀ ਹੋਈ ਜਾਣਾ।
ਬਾਕੀ ਹੁਣ ਦੇਖਦੇ ਆ ਵੀ ਹੁੰਦਾ ਕਾਮਯਾਬ ਕਿ ਨਹੀਂ।
ਲਾਉਣੀ ਹੁਣ ਦੇਖਦਾ ਵੀ ਇੱਥੇ ਕੰਮ ਆ ਜਾਊਗੀ, ਘਰੇ ਵੀ ਕੰਮ ਆ ਸਕਦੀ।
ਕਿਆਰੀਆਂ।
ਕਿਆਰੀਆਂ ਜਿਹੀਆਂ ਬਣਾ ਕੇ ਨਾ ਸਾਈਡ ਜੀ ਪਰ ਆਹੀ ਦਾ ਚੱਕਰ ਹੁਣ ਇਹਦੇ ਲਾਗ ਲਾਗ ਲਾ।
ਨਾਲੇ ਘਾਹ ਲਾ ਤੇ ਉਰੇ।
ਸਾਈਡ ਪਰ ਲਾ ਦਾਂਗੇ।
ਹਾਂ, ਐਂ ਲਾ ਦੇ।
ਜਿਹੜੀ ਹੁਣ ਇਹਦੇ ਨਾਲ ਮਿੱਟੀ ਪਾਈ ਵੀ ਆ ਇੱਟਾਂ ਦੇ ਨਾਲ।
ਲਾ ਦੇ, ਆ ਛੱਡੀ ਵੀ ਹੋਇਆ, ਉਰੇ ਬਣਾ ਦੇ ਲਾਗ ਲਾਗ ਕਿਆਰੀਆਂ।
ਹਾਂ, ਲਾਗ ਲਾਗ ਲੱਗ ਜੂਗੀਆਂ ਨਾ ਕਾਲੇ।
ਇੱਥੇ ਬਣ ਜਾਣੀਆਂ ਜਾਂ ਆਹ ਜਿਹੜੀ ਜਗ੍ਹਾ, ਆਹ ਜਿੱਦਾਂ ਹੁਣ ਮਿੱਟੀ ਪਈ ਵੀ ਆ, ਦੋ ਇੱਕ ਇੱਕ ਲਾਈਨ, ਇੱਕ ਇੱਧਰ, ਇੱਕ ਇੱਧਰ।
ਐਂ ਲਾ ਦੇ, ਜਿਵੇਂ ਚਾਚੇ ਨੇ ਚੁਟਕੀਆਂ ਲਾਈ ਵੀ ਨਹੀਂ ਤੇ ਦੇਖਿਆ, ਓਕਣਾ ਲਾ ਦੇ।
ਹਾਂ। ਓਕਣੇ ਕਰਿਆ ਮੈਂ।
ਹਾਂ।
ਇੱਕ ਉਹ ਮੂਹਰੇ ਉੱਧਰ ਖਾਲੀ ਆ, ਉਹ ਚ ਲਾ ਦਾਂਗੇ।
ਹਾਂ।
ਉੱਥੇ ਕਿਹੜੇ ਲਾਇਆ ਹਲੇ ਕੁਛ? ਉੱਧਰ ਬਥੇਰੀ ਜਗ੍ਹਾ ਬੈਠਣੇ ਨੂੰ।
ਨਾ, ਠੀਕ ਹੈ।
ਠੀਕ ਨੀ?
ਬੱਚਾ ਬਹੁਤ ਵਧੀਆ, ਮੈਂ ਵੀ ਬਣਾਉਣਾ ਉੱਥੇ ਹਲੇ।
ਹਾਂ, ਤੇਰੇ ਵੀ ਚੱਲਦਾ ਮੋਟਰ ਦਾ ਕੰਮ, ਮੈਂ ਦੇਖਿਆ।
ਕੰਮ ਆ।
ਹਾਂ, ਉੱਥੇ ਬਣਾਉਣਾ ਇਹ, ਅੱਧੇ ਹੀ ਬਣਾਉਣਾ। ਕਿੰਨੇ ਬਾਈ ਕਿੰਨੇ ਦਾ ਇਹ?
10 ਬਾਈ 6 ਦਾ ਬਾਈ।
10 ਇੱਧਰ ਨੂੰ ਆ, 6 ਇੱਧਰ ਨੂੰ ਆ, ਬਹੁਤ ਚੌੜਾ ਹੈ।
ਨਾ ਨਾ, ਵਧੀਆ, ਵਧੀਆ।
ਔਰ 6 ਫੁੱਟ ਦੇ ਵਿੱਚ।
ਇਹਦੇ ਨਾਲੋਂ
ਪਾਣੀ ਕਿੱਥੇ ਗਿਰੀ ਜਾਂਦਾ ਯਾਰ ਇਹਦਾ?
ਕਿਹੜਾ?
ਅੰਦਰ ਲੀਰ ਪਾਈ ਹੋਈ ਹੈ ਇਹਦੇ ਵਿੱਚ।
ਇਹਦੇ ਵਿੱਚ ਨੂੰ ਪਾਈਪ ਦੱਬਿਆ ਪਿਆ।
ਅੱਛਾ, ਅੱਛਾ, ਠੀਕ ਹੈ, ਠੀਕ ਹੈ। ਮੈਂ ਦੇਖੀ ਜਾਂਦਾ ਵੀ
ਇਹਦੇ ਮੂਹਰੇ ਵੀ ਸਾਨੂੰ ਢੱਕਣ ਲਾਉਣਾ ਪੈਣਾ ਉਦਾਂ ਦਾ ਲਿਆ ਕੇ। ਮਿਲ ਜੂਗਾ ਛੋਟਾ?
ਮਿਲ ਜਾਣਾ, ਮਿਲ ਜਾਣਾ।
ਹੈਨਾ?
ਨਹੀਂ, ਲੋੜ ਨਹੀਂ। ਇਧਰੋਂ ਲੀਰ ਨਹੀਂ ਸਵਾਰ ਕੇ ਲੱਗੀ ਵੀ ਬਾਈ।
ਗਲਤੀ ਕਰ ਗਿਆ ਤੂੰ।
ਢੱਕਣ ਵੀ ਲੱਗ ਜੂ।
ਅੰਦਰ ਢੱਕਣ ਲਾਉਣਾ ਤਾ।
ਅੰਦਰੇ ਢੱਕਣ ਲਾਉਣਾ ਦਾ।
ਹਾਂ।
ਪਰ ਐ ਫਿਰ ਉਹਨਾਂ ਕੁ ਉੱਪਰ ਰਹਿ ਜਾਣਾ ਦਾ। ਫਰਕ ਇਹ ਵੀ ਹੈ ਤਾਂ।
ਹਾਂ, ਫਿਰ ਪਾਣੀ ਥੱਲੇ ਵਾਲਾ ਨਹੀਂ ਸੀ ਨਿਕਲਣਾ।
ਇਹਨੂੰ ਬਾਹਰ ਤੇ ਹੀ ਲਾ ਦੇ ਸਮਾਂ।
ਬਾਹਰ ਤੇ ਲੋਟ।
ਪਤਾ ਕਿਆ, ਕੋਈ ਉਹ ਨਹੀਂ ਜਾਂਦਾ, ਸੱਪ ਸਰੌਂਡੀ ਨਹੀਂ ਜਾਂਦੀ। ਬਾਹਰ ਤੇ ਢੱਕਣ।
2 ਇੰਚੀ ਆ ਇਹ, 2 ਇੰਚੀ ਦਾ ਢੱਕਣ ਲਿਆ ਕੇ ਲਾ ਦੂੰਗਾ।
ਜਾਣਾ ਇਹਦਾ। ਉਹ ਲਾ ਦੇ।
ਇੱਟਾਂ ਦੇ ਲਾ ਸਾਰੀਆਂ ਕਿੰਨੀਆਂ ਪਈਆਂ ਉਰੇ।
ਸਾਰੀਆਂ ਕੰਮ ਆ ਗਈਆਂ। ਆਹ ਲਾਤਾ ਬੂਟੇ ਆ ਦੇਖ ਇੱਧਰ ਮੈਂ। ਇੱਥੇ ਬਾੜ ਬਣ ਜਾਣੀ।
ਲਾ ਦੇ, ਵਧੀਆ।
ਪੜਦਾ ਹੋ ਜਾਊਗਾ ਇੱਧਰ ਤੋਂ।
ਹਾਂ ਨਾ, ਠੀਕ ਹੈ।
ਐਂ ਲੱਗਦਾ ਜਿਵੇਂ ਸਫੈਦੇ ਦੇ ਬੂਟੇ ਹੁੰਦੇ।
ਇਹ ਬਹੁਤ ਵਧੀਆ ਲੱਗਦੇ ਆ।
ਮੈਂ ਦੇਖਿਆ ਕੱਲ ਪਰਸੋਂ ਹੀ ਦੇਖਿਆ, ਮੈਂ ਕਿਹਾ ਬੰਦੇ ਨੂੰ ਪੁੱਛ ਕੇ ਦੱਸ ਵੀ ਕਾਹਦੇ ਆ, ਉਹ ਐਡੇ ਐਡੇ ਹੋ ਜਾਂਦੇ ਆ, ਸੋਹਣੇ ਹੋ ਜਾਂਦੇ ਆ ਜਿਵੇਂ।
ਮੈਂ ਤੈਨੂੰ ਦਿਖਾਉਂਦਾ, ਮੇਰੇ ਫੋਨ ਦੇ ਵਿੱਚ ਫੋਟੋ ਹੈ।
ਹਾਂ।
ਤੈਨੂੰ ਦਿਖਾਉਂਗਾ।
ਮੈਂ ਦੇਖਿਆ।
ਬਣ ਜਾਂਦੇ।
ਇਹ ਤਾਂ ਬਹੁਤ ਵਧੀਆ ਚੀਜ਼ ਆ ਕਹਿੰਦਾ।
ਇਹ ਗੁੜੀਆ।
ਕਹਿੰਦੀ ਪਾਪਾ ਦੀ ਹੈਲਪ ਕਰਾ ਕੇ ਆਉਣੀ ਆ।
ਹਾਂ।
ਕੱਲ ਵੀ ਲੱਗੀ ਰਹੀ ਮੇਰੇ ਨਾਲ ਸ਼ਾਮ ਨੂੰ।
ਵਧੀਆ। ਇਹ ਫਿਰ ਤਾਂ ਘੋਲੂਆ ਪਵਾ ਦੇ।
ਬਾਈ, ਘੋਲੂਆ ਵੀ ਪੈ ਜਾਊਗਾ। ਵੈਸੇ ਇਹ ਵੀ ਰੇਤੇ ਨਾਲ ਖੜ ਗਈਆਂ, ਕਿਤੇ ਨਹੀਂ ਜਾਂਦੀਆਂ।
ਬੜੇ ਇੱਕ ਵਾਰ ਐਂ ਵੀ ਜਿੰਨੇ ਕੁ ਦਬਣੀਆਂ ਹੋਣਗੀਆਂ ਦਬ ਜੂਗੀਆਂ ਫਿਰ।
ਖੜਨੇ ਦੀ ਗੱਲ ਤਾਂ ਠੀਕ ਹੈ।
ਪੈਰ ਲਿਬੜਨ ਤੋਂ।
ਜਦ ਨਾ ਪੈਰ ਲਿਬੜਨ ਦਾ ਵੀ ਕੋਈ ਉਹ ਨਹੀਂ, ਤਾਂ ਹੋ ਜਾਣੇ ਹਿਸਾਬ।
ਠੀਕ ਆ।
ਜਿੱਕਣਾ ਪਾਣੀ ਵਿੱਚ ਹੁਣ ਜਦ ਨਹਾਉਣਾ, ਬਾਹਰ ਆਉਣਾ, ਨਿਕਲਣਾ, ਉਹ ਕਰਨਾ ਨਾ, ਉਹ ਪਾਣੀ ਦੇ ਨਾਲ ਫਿਰ ਇਹ
ਪਾਣੀ ਗਿਰਨੂ ਬਾਹਰ।
ਫਿਰ ਦਬਣੀ ਆ।
ਦਬੀ ਜਾਣੀ ਆ, ਫਿਰ ਦਬੀ ਹੋ ਜਾਣੀ ਆ ਇਹ।
ਘੋਲੂਆ ਪਾ ਦਾਂਗੇ ਆਪੇ ਲਿਆ ਕੇ।
ਹਾਂ, ਇਹਨਾਂ ਨੇ ਮਤਲਬ ਕਿ ਹੇਠਾਂ ਨੂੰ ਬੈਠੀ ਜਾਣਾ ਫਿਰ।
ਐਦਾਂ ਹੀ ਰੜਕਾ ਜਿਹਾ ਮਾਰ ਕੇ ਇਹਦੇ ਪਰ ਮਾੜਾ ਮਾੜਾ ਰੇਤਾ ਜਿਹਾ ਕੱਢ ਕੇ।
ਹਾਂ, ਬਸ ਪਤਾ ਕਿਆ, ਫਿਰ ਤੇਰਾ ਪਾਣੀ ਤੇ ਹੁਣ ਆਪਾਂ ਹੁਣ ਉਰੇ ਤੇ ਪਾਣੀ ਜਾਏ, ਕਈ ਬੰਦਿਆਂ ਨੇ ਤੈਨੂੰ ਪਤਾ ਛਾਲਾਂ ਮਾਰਨੀਆਂ, ਥੋ ਹੁਣ ਬਾਹਰ ਆਉਣਾ ਹੈਗਾ, ਕਰਨਾ ਨਿਕਲਣਾ, ਉਰੇ ਗਿੱਲਾ ਹੋ ਹੀ ਜਾਣਾ।
ਗਿੱਲਾ ਹੋਈ ਜਾਣਾ।
ਉਹ ਹੇਠਾਂ ਇਹਨਾਂ ਦੇ ਵਿੱਚ ਨੂੰ ਜਾ ਕੇ ਫਿਰ ਉਹ ਹੇਠਾਂ, ਹੇਠਾਂ ਤਾਂ ਕੱਚਾ ਹੀ ਆ।
ਸਹੀ ਗੱਲ ਆ।
ਇੱਟਾਂ ਦੇ ਬੈਠ ਗਿਆ, ਉੱਚਾ ਨੀਵਾਂ ਹੋਈ ਜਾਣੇ।
ਕਿੰਨੇ ਧਿਆਨ ਨਾਲ ਸੁਣਦੀ ਗੱਲਾਂ।
ਹਾਂ।
ਪੱਟ ਪੱਟ ਕੇ ਫਿਰ ਉਹ ਕਰ, ਇਹਦੇ ਨਾਲ ਤਾਂ ਪਤਾ ਨਹੀਂ ਘੋਲੂਆ ਪਾ ਦੇ, ਲੋੜੇ ਨਹੀਂ, ਪਾਣੀ ਇੱਧਰ ਆ ਜਾਵੇ।
ਨਾ, ਸਹੀ ਗੱਲ ਆ ਤੇਰੀ। ਆ ਬਜਰੀ ਚੱਕਣੀ ਉਰੇ ਤੋਂ, ਬਜਰੀ ਚੱਕ ਕੇ ਸਾਈਡ ਲਾ ਦੇਣੀ, ਕਿਧਰੇ ਬਾਹਰ ਲੈ ਜਾਣੀ।
ਹਾਂ।
ਇੱਥੇ ਵੀ ਘਾਹ ਜਿਹਾ ਹੀ ਲਾ ਦੇਣਾ ਇਹਨੇ।
ਸਹੀ ਗੱਲ।
ਇਹਨੂੰ ਸੈਟਿੰਗ ਜੀ, ਕਿਉਂਕਿ ਆਹੀ ਰਹਿੰਦੀ ਵਿੱਚ। ਬਾਥਰੂਮ ਦਾ ਰਹਿੰਦਾ ਹਜੇ ਕੰਮ ਕੱਚਾ।
ਬਾਥਰੂਮ ਦਾ ਦਰਵਾਜ਼ਾ ਰਹਿ ਗਿਆ।
ਹਾਂ।
ਹੈ ਬਾਈ, ਆਹ ਬਜਰੀ ਕਿੱਥੇ ਰੱਖੂਗੇ?
ਬਜਰੀ ਆਉਂਦੀ ਬਾਹਰ ਕੰਧ ਨਾਲ ਲਾ ਦੇਣੀ।
ਜਿੱਥੇ ਰੇਤਾ ਹੈ।
ਹਾਂ, ਪਤਾ ਨਹੀਂ ਕਿਤੇ ਕੰਮ ਆ ਜਾਂਦੀ ਆ।
ਜਾਣੀ ਕੱਚਾ ਕਰਿਆ ਵਾ ਹੈ, ਦੂਆ ਹੀ ਆ ਫਰਸ਼।
ਉਹ ਕਿਆ ਰੇ ਆ?
ਡਾਇਆ ਹੈ।
ਪਾਉਣਾ ਤਾਂ ਬੂਟਿਆਂ 'ਚ।
ਹਾਂ।
ਰਹਿ ਗਈ ਇੱਕ ਲਾਈਨ, ਘਾਹ 'ਚ ਪਾ ਦਾਂਗੇ।
ਆਹੋ, ਨਾ, ਨਾ, ਠੀਕ ਹੈ। ਬਸ ਸ਼ੀਸ਼ੇ ਲੱਗਣੇ ਰਹਿ ਗਏ।
ਸ਼ੀਸ਼ਾ ਲਿਆਂਦਾ ਪਿਆ ਘਰੇ, ਟਾਕੀਆਂ ਬਣੀਆਂ ਵੀਆਂ।
ਹਾਂ।
ਮੈਂ ਕਿਹਾ ਮੀਟਰ ਲੱਗ ਜਾਣ ਦੇ, ਵੀ ਉਹ ਤੇ ਬਾਅਦ ਫਿਰ ਫਿਟਿੰਗ ਕਰ ਜੇ।
ਫਿਕਸ ਹੀ ਲਾ ਦੇ, ਟਾਕੀਆਂ ਵਾਲਾ ਕਿਉਂ ਕੰਮ ਕਰ ਰਿਹਾ ਤੂੰ?
ਇੱਕ ਉੱਪਰਲਾ ਫਿਕਸ ਆ, ਦੋ ਖੁੱਲਦੀਆਂ।
ਆਹ ਫਿਕਸ ਆ ਮੇਰੇ ਖਿਆਲ ਨਾਲ, ਆਹ ਫਿਕਸ ਹੋਊਗਾ।
ਉੱਪਰ ਵਾਲਾ ਫਿਕਸ ਆ।
ਆਹ ਵੀ ਖੁੱਲੂਗੀ, ਆਹ ਵੀ।
ਆ ਵੀ ਖੁੱਲਦੀ ਕਰਤੀ।
ਠੀਕ ਆ, ਖੁੱਲੀ ਜਾ।
ਸੋਨੀ ਕੋਲ ਪਈਆਂ ਬਣੀਆਂ ਹੋਈਆਂ, ਮੇਰੇ ਪਾ ਪਈ ਤੀ ਲੱਕੜੀ।
ਨਾ, ਨਾ, ਵਧੀਆ, ਵਧੀਆ।
ਉਹ ਕਰਤਾ, ਰੰਗ ਦਾ ਰਹਿ ਗਿਆ ਬਸ।
ਨਾ, ਠੀਕ ਆ, ਮੈਂ ਵੀ ਕਰਾਉਣਾ ਮੇਰੇ।
ਪਾਸ ਹੈ।
ਹਾਂ, ਤੇਰੇ ਵਾਲੀ ਵੀ ਵਧੀਆ ਮੋਟਰ, ਹਾਂ।
ਉਹ ਵਧੀਆ, ਹਲੇ ਉਹਦੇ ਉੱਥੇ ਕੰਮ ਜ਼ਿਆਦਾ ਨੇ, ਮਿੱਟੀ ਪੈਣੀ ਇੱਥੇ।
ਹਾਂ, ਤੇਰੇ ਖਾਸਾ ਏਰੀਆ।
ਜ਼ਿਆਦਾ ਉੱਪਰ ਵੀ ਹੈ ਤੇਰੇ, ਹੈ ਨਾ?
ਹਾਂ, ਮੇਰੇ
ਇਹਦੇ ਉੱਪਰ ਵੀ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਇੱਕ ਜਿਹੜੇ ਇਹ ਇੱਕ ਚਾਚੇ, ਚੱਲ ਆਪਾਂ ਤਾਂ ਸਤਿ ਸ੍ਰੀ ਅਕਾਲ ਬੁਲਾਉਂਦੇ ਚਾਚੇ, ਹੈ।
ਹਾਂ।
ਇੱਕ ਜਿਹੜੇ ਬੰਦੇ ਕਹਿੰਦੇ ਸਤਿ ਸ਼੍ਰੀ ਅਕਾਲ ਜੀ, ਉਹਦਾ ਕੀ ਮਤਲਬ ਸਤਿ ਸ਼੍ਰੀ ਅਕਾਲ ਦਾ? ਸਤਿ ਸ਼੍ਰੀ ਅਕਾਲ ਹੁੰਦੀ ਹੈ ਨਾ?
ਹਾਂ, ਸਤਿ ਸ੍ਰੀ ਅਕਾਲ। ਇਹ ਜੀ ਸਤਿ ਸ਼੍ਰੀ ਅਕਾਲ ਜੀ। ਉਹ ਫਿਰ ਉਹਨੇ ਰਣਧੀਰ ਮਾਨ ਨੇ ਕਰੇ ਤੇ ਫਿਰ ਲੋਟ ਉਹ ਰੀਲ ਵਾਲੇ ਨੇ। ਇਹ ਸਤਿ ਸ਼੍ਰੀ ਅਕਾਲ ਜੀ ਕਿਹਾ ਹੁੰਦਾ ਭਾਈ? ਸਤਿ ਸ੍ਰੀ ਅਕਾਲ ਕਿਹਾ ਕਰੋ।
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਹਾਂ।
ਸਤਿ ਸ੍ਰੀ ਅਕਾਲ ਜੀ।
ਹੁਣ ਪੁੱਛੋ ਸਵਾਲ ਕਿਆ ਕਹਿੰਦੇ?
ਸਲਾਮ।
ਨਹੀਂ, ਨਹੀਂ, ਸਲਾਮ ਕੀ ਨਹੀਂ, ਸਲਾਮ ਵਾਲੇਕੁਮ।
ਸਲਾਮ।
ਵਾਲੇਕੁਮ।
ਸਲਾਮ ਅਲੈਕੁਮ।
ਸਲਾਮ ਵਾਲੇਕੁਮ।
ਅੱਛਾ।
ਹਾਲੇਲੂਇਆ।
ਹਾਏ। ਭਾਸ਼ਾ ਭਾਈ।
ਇੱਥੇ ਲਾ ਤੇ ਚਾਚੇ, ਆਹ ਲਾ ਤੇ ਦੋ, ਤਿੰਨ ਬੱਟਾਂ ਪਰ ਇਹਦੇ ਲਾ ਤੇ ਮੂਲੀਆਂ।
ਮੁਸਲਮਾਨੀ ਕੱਟ ਰਹੀ ਹੈ। ਅੱਛਾ।
ਠੀਕ ਆ। ਤੇ ਇੱਕ ਇੱਧਰ ਆਹ ਲਾਗ ਲਾਗ ਚਾਚੇ, ਇੱਥੇ ਆਹ ਜਿਹੜਾ ਨੈਸ਼ਨਲ ਹਾਈਵੇ ਆ 44 ਦਿੱਲੀ ਵਾਲਾ, ਇਹਦੇ ਇੱਧਰਲੀ ਸਾਈਡ ਵੀ, ਇੱਧਰਲੀ ਸਾਈਡ ਵੀ ਧਨੀਆ ਲਾਤਾ।
ਧਨੀਆ ਲਾਇਆ ਉਹਦੇ।
ਹਾਂ, ਉਹ ਪਰਲੀ ਸਾਈਡ ਉਹਦੇ ਵੀ ਧਨੀਆ ਲਾਇਆ ਨਾਲ ਨਾਲ ਇੱਟਾਂ ਦੇ।
ਇੱਟਾਂ ਨਾਲ ਨਾਲ ਲਾਤਾ।
ਬਸ, ਬਸ। ਠੀਕ ਆ।
ਇੱਕ ਲਾਤੇ।
ਬਸ, ਇੱਕ ਉਹ ਜਿਹੜੀ ਆ, ਉਹ ਹੈ ਕਟੜਾ ਨੈਸ਼ਨਲ ਹਾਈਵੇ ਆ, ਉਹਦੇ ਵੀ ਆਲੇ ਦੁਆਲੇ ਪਾਲਕ।
ਆਹ ਦੇਖ ਪਹਿਲਾਂ।
ਪਾਲਕ।
ਇੱਧਰ ਨੂੰ ਜਾਣਾ ਰਸਤਾ ਉਰੇ ਖਤਮ।
ਹਾਂ, ਠੀਕ ਆ।
ਉੱਧਰ ਨੂੰ ਜਾਣਾ ਉਹ ਖਤਮ।
ਆਹ ਖਤਮ।
ਉੱਧਰ ਨੂੰ ਜਾਣਾ ਉਹ ਖਤਮ।
ਹਾਂ।
ਐਂ ਘੁਮਾ ਤੇ ਸਾਲੇ ਜਿੱਕਣਾ ਗੱਡੀ ਦੀ ਟ੍ਰੇਨ।
ਇਹ ਤਾਂ ਚਾਚੇ ਮੰਨ ਕੇ ਚੱਲ ਵੀ ਇੱਟਾਂ ਐਫਡੀ ਕਰਾਤੀ ਇੱਟਾਂ ਦੀ ਇਹ।
ਬਸ, ਬਸ।
ਜਦ ਲੋੜ ਆ, ਜਦ ਮਰਜ਼ੀ।
ਛੱਡਣੀ ਇੰਨੀ।
ਹਾਂ, ਨਹੀਂ ਕਿੱਥੇ।
ਹੈ ਕਿ ਨਹੀਂ?
ਨਹੀਂ ਕਿੱਥੇ ਛੱਡਣੀ ਦੀ ਯਾਰ।
ਨਹੀਂ ਛੱਡਣੀ ਨਹੀਂ ਯਾਰ, ਹੁਣ ਠੀਕ ਹੈ।
ਇੱਕ ਆਹ ਲਾ ਤੇ ਚਾਚੇ ਨਾਲ ਨਾਲ ਮੂਲੀਆਂ ਆਹ।
ਠੀਕ ਹੈ।
ਹੈਨਾ?
ਲਸਣ ਲਾਉਣਾ ਤਾਂ ਇੱਥੇ।
ਜੇ ਹੋ ਗਈਆਂ ਤਾਂ ਵੀ ਠੀਕ ਆ, ਨਾ ਹੋਈਆਂ ਤਾਂ ਵੀ ਠੀਕ ਆ।
ਇੱਥੇ ਲਾਇਓ ਲਸਣ।
ਇੱਥੇ ਹੁਣ ਇਹਨੇ ਘਾਹ ਲਾਇਆ ਵਾ।
ਘਾਹ ਨਾ ਕਿੱਥੇ ਆਉਣਾ ਉਹਦੇ ਘਾਹ ਨੇ।
ਇਹਨੇ
ਕਿਆਰੀਆਂ ਹੁੰਦੀਆਂ ਲਸਣ ਦੀਆਂ ਵਿੱਚ।
ਮੈਂ ਚਾਚੇ ਨੂੰ ਕਿਹਾ ਤਾ ਵੀ ਘਾਹ ਉੱਧਰ ਲਾ ਲਾ ਮੂਹਰੇ।
ਘਾਹ ਤਾਂ ਉਹੀ ਬਹੁਤ ਆ ਯਾਰ।
ਵੀ ਦੇਖ, ਹੁਣ ਘਾਹ ਤੇ ਕਿਹੜਾ ਫਿਰ ਕੋਈ ਕੰਮ ਲੈਣਾ, ਆਪਾਂ ਜਿੱਦਾਂ ਮਰਜ਼ੀ ਤੋਂ ਬੈਠ ਵੀ ਸਕਦੇ ਆ, ਹਨਾ? ਬੈਠਣਾ ਤਾਂ ਜ਼ਿਆਦਾਤਰ ਉੱਧਰ ਹੀ ਆ ਮੂਹਰੇ, ਉਰੇ ਕੀ ਲੋੜ ਆ ਘਾਹ ਦੀ?
ਉਹ ਤੇਰੇ ਪਤਾ ਕਿਆ, ਉਹ ਘਾਹ ਲਾਇਆ ਤਾ ਉਹ। ਉਹ ਘਾਹ ਦੇ ਸਾਹਮਣੇ ਘਾਹ ਹੋਰ ਹੁੰਦਾ।
ਹਾਂ।
ਸਮਝਿਆ?
ਹਾਂ।
ਆਹ ਹੈਂ? ਆਹ ਨਾਲੇ ਕੱਚਾ ਹੁੰਦਾ।
ਹੋਇਆ ਤਾਂ ਹੈ ਨਹੀਂ।
ਪਤਾ ਨਹੀਂ ਹੁਣ ਹੋਊਗਾ ਕਿ ਨਹੀਂ ਯਾਰ, ਇਹ ਤਾਂ ਇਦਾਂ ਹੀ ਲਾਇਆ ਵਾ ਲਾਪਰਵਾਹੀ ਚ, ਲਾਪਰਵਾਹੀ ਵਾਲਾ ਬੀਜ ਆ।
ਹੋ ਤਾਂ ਜਾਣਾ ਹੀ ਇਹ, ਸਾਲੇ ਦਾ ਸੁੱਕਿਆ ਸੱਟੇ ਹਰਾ ਹੋ ਜਾਂਦਾ ਇਹ।
ਇਹ ਤਾਂ ਲਾਪਰਵਾਹੀ ਵਾਲਾ ਬੀਜ ਆ ਚਾਚੇ।
ਹੌਲੀ ਸਾਰੇ, ਹੌਲੀ ਸਾਰੇ ਮੈਂ ਭਰ ਜਾਣਾ।
ਅਸੀਂ ਹੁਣ ਚੱਲੇ ਤੇ।
ਆਹ ਹੋ ਗਿਆ ਹੁਣ ਤਾਂ ਮਾਰ ਹੋ ਗਿਆ ਪੂਰਾ ਇਹਨੇ।
ਆਹ ਤਾਂ ਇਹਦਾ ਫਰਕ ਆ ਚਾਚੇ, ਲਾਇਆ ਹੋਇਆ ਇਹ ਮਸ਼ੀਨ ਦੀ ਬਿਜਾਈ ਨਾਲ, ਉਹਦੀ ਹੋਈ ਵੀ ਛਿੱਟੇ ਵਾਲੀ।
ਨਹੀਂ, ਉਹ ਤੁਸੀਂ ਗਲਤ ਕੰਮ ਕਰਿਆ ਛਿੱਟੇ ਵਾਲਾ।
ਚੱਲ ਕੋਈ ਨਹੀਂ।
ਕਿਹੜਾ? ਹੁਣ ਐ ਲਾਇਆ ਟੋਈਏ ਜੇ ਬਸ।
ਹਾਂ।
ਹੁਣ ਕਿਆ ਕਰਿਆ ਉਹਨੇ, ਹੁਣ ਆ ਲਾਇਆ ਤਾਂ ਨਾ ਗੁੱਡ ਕੇ ਸਵਾਰ ਕੇ।
ਲਾਈਨ ਚ, ਹਾਂ।
ਹੁਣ ਲਾਈਨ ਮਾ ਖੜਾ ਹੈ ਨਾ।
ਇਹ ਤਾਂ ਦਿਖਦਾ, ਇਹ ਤਾਂ ਦਿਖਦਾ।
ਹੋਰ?
ਇਹ ਕਾਹ ਬੂਟਾ ਕਾਹਦਾ ਇਹ ਪਤਾ ਨਹੀਂ।
ਹੈ?
ਆਹਾ।
ਕਿਹੜਾ?
ਇਹ ਆਹੀ ਤਾਂ ਨਹੀਂ ਹੈਗੇ ਜਿਹੜੇ ਇਹਨੇ ਲਾਏ ਆਹ ਵੇ, ਆਹ ਲਾਗ ਲਾਗ।
ਨਹੀਂ, ਉਹ
ਬੇਲ ਆ ਇਹ।
ਬੇਲ, ਬੇਲ ਆ ਚਾਚੇ, ਉਹੀ ਆ।
ਕਰਕੇ ਦਿੱਤੀ ਨੂੰ।
ਨਾ, ਸੁੱਖੀ ਨੇ ਨਹੀਂ ਦਿੱਤੀ, ਇਹ ਤਾਂ ਰੋਪੜ ਤੇ ਲੈ ਕੇ ਆਇਆ। 10 ਰੁਪਏ ਨੂੰ, ਖਨੀ 15 ਰੁਪਏ ਨੂੰ ਬੂਟਾ। ਹਾਂਜੀ, ਇੱਕ ਹਾਂ, ਹਾਂ, ਬਸ, ਬਸ, ਇਹਨੇ ਆਹ ਸਾਰਾ ਆਹ ਉੱਪਰ ਕਵਰ ਕਰ ਲੈਣੀ ਆ ਚੀਜ਼।
ਬੇਲ ਹੋ ਜਾਣੀ ਐ ਕੰਧ। ਅੱਜ ਇਹ ਤਾਰ।
ਹਾਂ, ਇਹ ਮੁੜ ਕੇ ਫਿਰ ਵੱਢਣੀ ਪੈਂਦੀ ਆ ਇਹ ਗੁਣੀਏ ਚ ਕਰਕੇ।
ਤਾਰ ਖਤਮ। ਆਹੋ, ਤਾਰ ਖਤਮ।
ਹਾਂ।
ਤਾਰ ਤਾਂ ਖਾਏ ਲੈਣੀ ਨੇ।
ਤਾਰ ਖਾ ਲੈਣੀ।
ਤਾਰ।
ਬਸ ਕੰਧ ਜੀ ਬਣ ਜਾਣੀ ਇਹ, ਕਹਿਣ ਦਾ ਭਾਵ ਕੰਧ ਜੀ ਬਣ ਜਾਣੀ ਆ।
ਹੋਰ ਕਿਆ?
ਬਾਕੀ ਮਾਲਕ ਦੱਸਣਗੇ, ਮਾਲਕ ਆ ਗਏ।
ਉਹ ਫੇਰ ਬੰਦ ਕਰਤੀ, ਹੁਣ ਫੇਰ ਨਹੀਂ ਸਟਾਰਟ ਹੋਣੀ ਇਹ। ਪਹਿਲਾਂ ਹੀ ਸੱਟ ਖਾ ਲਈ ਮੈਂ ਇਹਦੇ ਨਾਲ। ਆ ਦੇਖ।
ਘਾਹ ਨੂੰ ਕੁਛ ਵੀ ਨਹੀਂ।
ਘਰ ਕੱਖ ਨਹੀਂ ਹੁੰਦਾ ਯਾਰ ਇਹਦੇ ਪਰ, ਜਿੱਦਾਂ ਮਰਜ਼ੀ ਘੁੰਮੀ ਜਾ, ਜੋ ਮਰਜ਼ੀ ਕਰੀ ਜਾ।
ਤਾਂ ਹੀ ਤਾਂ ਮੈਂ ਉੱਧਰ ਉਹ ਦੇਖ ਸਾਰੇ ਵਿੱਚ ਆਪਾਂ ਜਿੱਕਣਾ ਮਰਜ਼ੀ ਬੈਠੇ ਰਹੀਏ।
ਹੋਰ ਕਿਆ, ਇਹ ਚੱਕਰ ਆ।
ਪਹਿਲਾਂ ਕਾਲਾ ਆ ਗਿਆ ਤਾ।
ਕਾਲਾ ਸਪਰੇਅ ਕਰਨ ਗਿਆ।
ਹਾਜ਼ਰਾ ਇੱਟਾਂ ਲਾਤੀਆਂ, ਦੇਖ ਲਈ।
ਪੰਪ ਪੁੱਛਦਾ ਤਾ।
ਹਾਂ।
ਪੰਪ ਮਾ ਸਾਡਾ ਮੈਨੂੰ ਪਤਾ ਹੀ ਨਹੀਂ ਮੈਂ ਕਿੱਥੇ ਹੈ। ਨਾ ਮੈਨੂੰ ਦਿਖਿਆ ਪੰਪ।
ਉਹ ਚਾਚੇ ਉਰੇ ਵੀ ਸਪਰੇਅ ਕਰਨ ਨੂੰ ਕਹਿੰਦਾ ਤਾਂ ਮੈਂ।
ਸ਼ਾਮ ਨੂੰ ਚਾਹੀਦਾ, ਇਹਦੇ ਪਰ ਕਰਨੀ ਆ ਵੱਟਾਂ ਪਰ।
ਵੱਟਾਂ ਪਰ ਸਪਰੇਅ ਕਰ ਦਈਏ ਜੇ ਅਸੀਂ ਵੀਰ, 1 ਲੀਟਰ ਲਿਆਉਂਦੇ ਆ ਝਟਪਟ।
ਬਾਹ ਕੇ ਕਰੂੰਗਾ, ਹੁਣ ਕਿਆ ਲੋੜ ਹੈ?
ਹਾਂ, ਚੰਗਾ।
ਬਾਹ ਹੋ ਗਿਆ, ਜਿੰਨੇ ਚੱਕ ਲਈ ਤਵੀਆਂ ਨੇ ਚੱਕ ਲਈ, ਉਹਦੇ ਬਾਅਦ ਜਿਹੜੀ ਜਗ੍ਹਾ ਰਹਿ ਗਈ ਕਰ ਦੇਣੀ।
ਤੂੰ ਫਿਰ ਗਰਮ ਕਾਹਤੇ ਹੁੰਦਾ?
ਤੁਸੀਂ ਤਾਂ ਸਲਾਹੇ ਪੁੱਠੀ ਸਲਾਹੇ ਤੁਸੀਂ ਪੁੱਠੀ ਦਿੰਦੇ ਆ।
ਤੂੰ ਤਾਂ ਟੱਪ ਦੇ।
ਹਾਂ।
ਆਹ ਬਾਜਰਾ ਜੰਮਿਆ ਦੁਬਾਰੇ ਫੇਰ।
ਹਾਂ, ਮੈਂ ਸਾਰੇ ਚ ਘੁੰਮ ਕੇ ਆਇਆ, ਵਧੀਆ ਹੋ ਗਿਆ, ਇਹਦੇ ਚ ਰੇਹ ਗਿਰਨਾ।
ਹੁਣ ਤੈਨੂੰ ਇੰਨੀ ਜਗ੍ਹਾ ਬਸ ਸਪਰੇਅ ਕਰਨੀ ਪੈਣੀ ਆ ਇਹ।
ਹਾਂ।
ਹੁਣ ਕਿੱਥੇ ਤਵੀਆਂ ਨਾਲ ਲਾ ਜਾਣਾ, ਫਿਰ ਥੋੜੀ ਜਗ੍ਹਾ ਰਹਿ ਜਾਣੀ।
ਇਹ ਨਹੀਂ ਰਵੀ ਇੱਥੇ, ਇੱਧਰ ਤਾਂ ਇਹ ਰਹਿਣ।
ਉਹ ਚੱਲ ਇੱਧਰ ਤੂੰ ਗੱਲ ਕਰਦਾ।
ਆਹ ਦੋ ਤਿੰਨ ਵੱਟਾਂ ਦੀ ਨਹੀਂ ਗੱਲ ਕਰਦਾ, ਅੰਦਰ ਦੀ ਵੀ ਗੱਲ ਕਰਦੇ। ਇਹ ਤਾਂ ਚੱਲ ਰਹਿਣ ਦੇ।
ਕਣਕ ਕੁਣਕ ਨਾ ਬੀਜਿਓ।
ਹੈਂ?
ਫਟਾਫਟ ਕਣਕ ਕੁਣਕ ਬਾਜਰਾ ਮੁਕਾ ਦੇ।
ਬਾਜਰਾ ਮੁਕਾਉਣਾ।
ਬੂਟਿਆਂ 'ਚ ਕੁਛ ਨਹੀਂ ਬਚਦਾ, ਮੈਂ ਦੇਖ
ਅੱਧਾ ਵੱਢ ਲਓ ਆਪਣਾ।
ਕਿਹੜਾ?
ਅੱਧਾ ਤੁਹਾਡਾ ਹੈ ਵਿੱਚ।
ਅੱਜ ਐਂ ਕਰਨਾ ਆਪਾਂ ਨੇ, ਇੱਕ ਮੋਟਰਸਾਈਕਲ ਇਹਨਾਂ ਨਾਲ ਲੈ ਜਾਣਾ, ਇੱਕ ਆਪਣੇ ਵਾਲਾ। ਉਧਰ ਨੂੰ ਜਾਣਾ ਆਪਾਂ ਚੱਲੀਆਂ, ਉਧਰ ਕੱਖ ਵੱਢ ਕੇ ਲਿਆਉਣਾ। ਬੜਾ ਵਧੀਆ ਬਾਜਰਾ ਖੜਾ ਉੱਥੇ।
ਹਾਂ।
ਮੈਂ ਤਾਂ
ਆ ਗਿਰਿਆ, ਗਿਰਿਆ।
ਵਧੀਆ ਉਹ।
ਹਾਂ।
ਸਾਲਾ ਬਰੀਕ ਆ, ਘੰਟਾ ਲੱਗਦਾ ਵੱਢਣੇ ਨੂੰ। ਕਿਲੋ ਬੀਜ ਮੈਂ ਕਿੰਨੇ ਕੁ ਯਾਰ ਮੈਂ ਪਾਤਾ, ਜਿੰਨਾ ਕਾ ਹਾਈ ਬਸ ਆਏ।
ਹਾਂ।
ਕਿਲੋ ਹੀ ਪਾਤਾ ਮੈਂ, ਸਾਲਾ ਪਈ ਰਹਿਣਾ। ਉਸ ਵੇਲੇ ਬਾਲ ਜੇ ਬਣ ਗਏ, ਹੁਣ ਵੱਢਣਾ ਹੀ ਬਹੁਤ ਔਖਾ, ਬਰਕਤ ਹੀ ਨਹੀਂ ਹੈਗੀ।
ਬਰੀਕ ਹੋਣਾ, ਹਾਂ।
ਬਰਕਤ ਹੀ ਨਹੀਂ ਹੈਗੀ।
ਆ ਮੂਲੀਆਂ ਲਾਤੀਆਂ।
ਸੰਘਣਾ ਹੋ ਗਿਆ ਜ਼ਿਆਦਾ।
ਵਧੀਆ ਕੋਲੇ ਖਾਣੇ ਨੂੰ।
ਹਾਂ, ਸਲਾਦ।
ਹੋ ਗਿਆ ਤੇ ਨਾ।
ਧਨੀਆ ਲਾਤਾ, ਪਾਲਕ ਲਾਤੀ।
ਠੀਕ ਆ।
ਬਾਕੀ
ਕਿਆਰੀਆਂ ਬਣਾ ਕੇ ਲਾਉਣੀ ਸੀ ਪਾਲਕ ਉੱਧਰ।
ਆ ਲਾਗ ਲਾਗ ਲਾਈ ਆ ਉੱਥੇ, ਲਾਲ ਨਾਲ ਲਾਤੀ।
ਹਾਂ, ਠੀਕ।
ਬਾਕੀ ਮੋਟਰ ਪਰ ਲਾ ਦਾਂਗੇ ਉੱਥੇ।
ਇੱਟ ਸਾਰੀ ਓ ਲੱਗ ਗਈ, ਥੋੜੀ ਜਿਹੀ ਰਹਿ ਗਈ ਬਸ।
ਮੈਂ ਵੀ ਬੀਜਣੀ ਆ, ਅੱਜ ਦੇਖਦਾ ਨਹੀਂ, ਕੱਲ ਨੂੰ ਬੀਜੂੰਗਾ। ਕਿਆਰੀਆਂ ਬਣਾਈ ਮੈਂ ਰੋਜ਼ ਮੀਂਹ ਪੈ ਜਾਂਦਾ ਤਾ। ਆ ਤਾਂ ਉੱਚਾ ਕਰਕੇ ਵੱਤ ਆ ਜਾਂਦਾ ਨਾ।
ਇੱਟਾਂ ਟਾਇਲ ਪਈ ਆ, ਟਾਇਲ ਲਾ ਦਿੰਦੇ ਆ।
ਉੱਥੇ ਤੇਰੇ ਤੱਕ ਲਾ ਦਿਓ, ਦਰਵਾਜ਼ੇ ਤੱਕ ਇੱਧਰ।
ਕਿਆ?
ਆਉਣੀ ਨਹੀਂ ਇੰਨੀ ਨਹੀਂ ਆਉਣੀ ਮੋਟਰ।
ਟਾਇਲ ਤਾਂ ਆ ਜਾਣੀ, ਟਾਇਲ ਪਈ ਆ।
ਜੇ ਏਦਾਂ ਵੀ ਦੋ
ਪਈ ਆ ਟਾਇਲ ਜਾਂ?
ਹਾਂ, ਟਾਇਲ ਤਾਂ ਪਈ ਓ ਆ।
ਸਾਰੀ ਪਈ ਆ।
ਨਾ, ਸਾਰੀ ਤਾਂ ਨਹੀਂ।
ਲਾ ਦੋ ਉਰੇ ਨਾ, ਰਹਿਣ ਦੋ ਇੱਧਰ। ਇੱਧਰ ਰਹਿਣ ਦੋ, ਕੰਧ ਦੇ ਨਾਲ ਨਾਲ ਲਾ ਦਿਓ।
ਥੋੜੇ ਆ ਮੈਂ।
ਬਹਿ ਜਾ, ਬਹਿ ਜਾ। ਉਹ ਤਾਂ ਬੋਤਲ ਤੀ ਉਰੇ ਨਾਲ ਯਾਰ ਇੱਥੇ।
ਪਈ ਆ ਅੰਦਰ।
ਕੱਢ ਉਹਨੂੰ ਵੀ ਬਾਹਰ ਉਹ ਅਮਨਦੀਪ।
ਕਿਹੜੀ, ਠੰਡੇ ਵਾਲੀ?
ਆਹੋ, ਠੰਡੇ ਵਾਲੀ ਨਹੀਂ, ਪਾਣੀ ਵਾਲੀ ਬੋਤਲ।
ਠੰਡੇ ਵਾਲੀ ਵੀ ਪਈ ਆ, ਪੀ ਲਾ।
ਉਹ ਆ ਦੇਖ ਠੰਡਾ ਪਾਣੀ ਇਹਦੇ ਵਿੱਚ ਯਾਰ।
ਉਹ ਪਾਣੀ ਦੀ ਬੋਤਲ।
ਓਹੋ, ਇਹਨਾਂ ਨੇ ਘਰ ਲੈ ਕੇ ਜਾਣੀ ਆ ਆਪਣੀ।
ਅੱਛਾ।
ਉਹਦੇ 'ਚ ਬਰਫ਼ ਪਾਈ ਪਈ ਅੱਜ ਨਾਲੇ, ਆਹ ਦੇਖ।
ਕੈਂਪਰ ਜਾ ਵੀ ਚੱਕ ਲੈ ਯਾਰ ਅੱਜ ਆਪਣਾ ਘਰ ਨੂੰ।
ਫਿਰ ਭਰ ਕੇ ਆ ਤਾਂ ਜਾਂਦਾ ਹੈ, ਨਹੀਂ ਬੋਤਲ ਲਿਆਉਣੀ ਪੈਂਦੀ ਹੈ।
ਛੋਟਾ।
ਆ ਇਹਨਾਂ ਦਾ ਛੋਟਾ, ਬੜਾ ਆਪਣਾ ਅੰਦਰ ਪਿਆ ਜਿਹੜਾ।
ਇਹ ਸਾਲਾ ਲੀਕ ਹੁੰਦਾ ਹੈ।
ਵੀ ਸਾਲਾ ਫਰਿੱਜ ਰੱਖ ਦੂ ਲੈ ਕੇ।
ਥੱਲੇ ਤੁਪਕਾ ਗਿਰੀ ਜਾਂਦਾ।
ਫਰਿੱਜ ਤੇਰੇ ਪਾਸ ਹੈ ਤਾਂ ਹੈਗਾ, ਤੂੰ ਕਹਿੰਦਾ ਮੈਂ ਰੱਖੂੰਗਾ।
ਫਿਰ ਦੀਵਾਲੀ ਥਾਈ ਡੀਕ ਕਰੋ, ਦੀਵਾਲੀ ਥਾਈ ਮੈਂ ਲਿਆਉਂਗਾ ਨਵਾਂ।
ਕੋਈ ਨਹੀਂ, ਮਹੀਨਾ ਰਹਿ ਗਿਆ, ਮਹੀਨਾ ਰਹਿ ਗਿਆ। ਦਿਓ ਨਾ ਕਿਸੇ ਨੂੰ ਅਸੀਂ ਫਰਿੱਜ ਫਿਰ। ਉਰੇ ਰੱਖ ਦਾਂਗੇ।
ਝਾੜੂ ਝੂੜੂ ਲਾਇਆ ਤਾ ਅੱਜ।
ਅੱਜ ਸਾਫ਼ ਕਰਤੀ ਅੰਦਰ ਤੇ ਮੋਟਰ ਐਨ।
ਉਹ ਆਏ ਫਰਿੱਜ ਮੈਂ ਚੱਕ ਕੇ ਲਿਆ ਕੇ ਦਵਾਈ।
ਹਾਂ।
ਫਰਿੱਜ ਮੈਂ ਕੋਈ ਬੋਤਲ ਨਹੀਂ ਗਈ।
ਨਾਲੇ ਹੁਣ ਤਾਂ ਚਾਚੇ ਆਏ ਆ, ਹੁਣ ਮੌਸਮ ਆ ਨਾ ਜਿਹੜਾ ਇਹ ਠੰਡੇ ਪਾਣੀ ਵਾਲਾ ਮੌਸਮ ਨਹੀਂ ਹੈਗਾ ਹੁਣ।
ਮੌਸਮ ਵੀ ਚੇਂਜ ਹੋ ਗਿਆ।
ਹੈ ਨਾਰਮਲ ਹੀ ਪੀਂਦੇ ਪਾਣੀ ਤਾਂ।
ਹੁਣ ਤਾਂ ਨਾਰਮਲ ਪੀਓ।
ਹੁਣ ਐ ਆਪਾਂ ਬੋਤਲ, ਮੈਂ ਇੱਕ ਬੋਤਲ ਪਾਣੀ ਦੀ ਨਾਰਮਲ ਦੀ ਸੈੱਟ ਹੋ ਜਾਂਦਾ।
ਹਾਂ ਬਸ ਸਹੀ ਸਹੀ ਗੱਲ ਆ।
ਠੀਕ ਨਹੀਂ? ਹੁਣ ਗਲਾ ਫਟਦਾ ਹੈ ਠੰਡਾ ਪਾਣੀ।
ਇਹਨੂੰ ਮੈਂ ਕਿਹਾ ਤਾਂ, ਮੈਂ ਕਿਹਾ ਰਹਿਣ ਦੇ ਬਰਫ਼ ਪਾਉਣ ਨੂੰ, ਵੀ ਨਾਰਮਲੇ ਭਰ ਕੇ ਰੱਖ ਲਾ, ਹੁਣ ਤਾਂ ਨਾਰਮਲ।
ਹੈ ਨਾਰਮਲ ਹੈ ਕਿ ਠੰਡਾ ਹੈ?
ਠੰਡਾ ਹੈ।
ਠੰਡਾ ਹੈ।
ਇਹਨੂੰ ਚਲਾ ਕੇ ਦੇਖ ਲਓ ਯਾਰ ਕਿਸੇ ਪਾਸੇ ਨੂੰ, ਪਾਈਪ ਦੁਬਾਰੇ ਤਾਂ ਨਹੀਂ ਉਹ ਕਰਦਾ ਲੀਕ?
ਜ਼ਿਆਦਾ ਠੰਡਾ ਹੈ।
ਨਾ ਚਲਾ ਲਈ ਅੱਜ, ਚਲਾ ਲਾ ਜੇ ਚਲਾਉਣੀ ਮੋਟਰ।
ਪੈਪ ਲੀਕ ਤਾਂ ਨਹੀਂ ਕਰਦਾ?
ਛੱਡਣੀ ਕਾਹਨੂੰ ਹੈ?
ਛੱਡਣੀ ਕਿਆ, ਇੱਕ ਕਿਆਰੇ ਨੂੰ ਪਾਣੀ ਜਾਂਦਾ, ਜਾਈ ਜਾਊਂਗਾ
ਲੈ ਕਿਹੜੇ ਜਾਂਦਾ
ਚਲਾ ਦੀ ਪਾਈਪ ਤਾਂ ਪਾਣੀ ਤਾਂ ਨਹੀਂ ਨਿਕਲਦਾ।
ਜਿਹਨੂੰ ਮਰਜੀ। ਮੈਂ ਪਾਣੀ ਤੇ ਮੈਂ ਦੁਬਾਰਾ ਫਿਰ
ਉੱਧਰ ਵੀ ਕਹਾਂ ਵੀ ਜਾਣਾ ਫਿਰ ਉਹਨਾਂ ਦੇ।
ਓਏ ਉੱਥੇ ਦਾ ਤਾਂ ਪਤਾ ਲੱਗੂਗਾ ਜਦ ਉਹ ਖਾਲੀ ਹੋਊਗਾ, ਹਲੇ ਉਹਦੇ ਵਿੱਚ ਖੁਦ ਟੋਏ 'ਚ ਪਾਣੀ ਨਹੀਂ।
ਉਹ ਯਾਰ ਮੈਂ ਉਹਤੇ ਬਾਅਦ ਚਲਾ ਲਈ ਮੋਟਰ, ਤੁਸੀਂ ਸਮਝਦੇ ਹੀ ਨਹੀਂ।
ਯਾਰ ਉਹਦਾ ਆਪਣਾ ਬੋਲਣਾ ਨਿਕਲਣ ਲੱਗ ਜਾਂਦਾ। ਹਾਂ
ਉਹਤੇ ਬਾਅਦ ਮੈਂ ਚਵੱਚਾ ਭਰਿਆ ਭਰ ਕੇ ਆਹ
ਵਾਹ, ਉਹਦਾ ਬੁਲਵੇ ਕੱਢਿਆ ਨਾ ਪਾਣੀ ਦਾ, ਕਹਿੰਦਾ ਬਾਹਰ ਵਾਲੀ ਬੁਲਵੇ ਕੱਢਣਾ ਜਿਹੜਾ ਪਾਣੀ ਉਹਦੇ ਲੀਕ ਹੋਵੇ।
ਉਹ ਤਾਂ ਮੈਂ ਮਿੱਟੀ ਪਾਈ ਵੀ ਆਇਆ ਤਾਂ ਉਹਦੇ ਉੱਪਰ ਥੋੜੀ ਜੀ ਉੱਪਰ।
ਬਸ ਫਿਰ
ਨਹੀਂ ਹੁਣ ਅਸੀਂ ਹਾਈ ਕੋਰਟ ਵੀ ਜਾਉਂਗੇ।
ਹਾਈ ਕੋਰਟ ਜਾਣਾ ਪੈਣਾ।
ਹਾਂ
ਬੂਤਾ ਦਾ ਵਕੀਲ ਕਰ ਲੈਣਾ ਤੂੰ ਅੱਧ ਉੱਪਰ। ਬਸ ਠੀਕ ਆ ਗੱਲ।
ਸਹੀ ਗੱਲ
ਕੰਪਨੀ ਕੋ ਕੇਸ ਪਾਓ, ਸਾਨੂੰ ਤਾਂ ਲੁੱਟ ਲਿਆ ਜੀ ਇਹਨਾਂ ਨੇ।
ਹਾਂ ਹੁਣ ਮੇਰੀ ਗੱਲ ਸੁਣ, ਖਰਚਾ
ਹੁਣ ਇੰਨਾ ਪੈਸਾ
ਹੈ।
ਇੰਨਾ ਹੋਇਆ ਪਿਆ।
ਲਾ ਕੇ ਵੀ ਸੰਤੁਸ਼ਟੀ ਨਹੀਂ ਹੈਗੀ।
ਮੈਨੂੰ ਕਹਿੰਦੇ ਬਾਈ ਸੋਲਰ ਵਾਲੀ ਮੋਟਰ ਕਾਹਤੇ ਨਹੀਂ ਲਵਾਈ,
ਹਾਂ ਆਹੋ ਵੀ ਇੰਨਾ ਖਰਚਾ ਕਰ।
ਕਿਹਾ ਕੋਈ ਨਹੀਂ ਚੱਲ ਹੁਣ।
ਇਹ ਇੰਨਾ ਖਰਚਾ ਕਰਿਆ ਤੁਸੀਂ ਵੀ ਸੋਲਰ ਵਾਲੀ ਮੋਟਰ ਤੁਹਾਨੂੰ ਲੋੜ ਰਹਿਣੀ ਸੀ ਨਾ,
ਹਾਂ ਹੂੰ।
ਗੱਲ ਤਾਂ ਸਹੀ।
ਬਿਜਲੀ ਦੇਖਣ ਦੀ ਲੋੜ ਨਾ ਕਾਹੇ ਦੀ। ਕਹਿੰਦਾ
ਨਾਲੇ ਉਹ ਚੱਕ
ਨਾਲੇ ਆ ਹੁਣ ਤਾਂ ਆਪਣੇ ਕੋਠੇ ਦੇ ਉੱਪਰ ਲੱਗ ਜਾਣੇ ਤੇ ਉਹ।
ਗੱਡੀ ਜੀ ਪਰ ਫਿੱਟ ਕਰਾ ਲਵੇ ਚਾਹੇ।
ਲੈ ਮੈਂ ਕਿਹਾ ਜੇ ਫੇਰ ਫੁੱਟ ਕੇ ਦੋ ਤਿੰਨ ਵਾਰੀ ਫੁੱਟ ਲੈ, ਫੇਰ ਅਸੀਂ ਸੋਲਰ ਵਾਲੀ ਲਾ ਲੈਣੀ।
ਫਿਰ ਅਸੀਂ ਸੋਲਰ ਵਾਲੇ ਕਿਹਦੇ ਨੂੰ ਹੋਵਾਂਗੇ
ਆਹ ਸੋਲਰ ਵਾਲੀ ਕਿੱਥੇ ਹੋਊਗੀ?
ਨਾ ਹੁਣ ਤਾਂ ਕੋਠੇ ਪਰ ਲੱਗ ਜੂਗੇ ਨਾ ਚਾਚੇ ਉਹ
ਜਾਂ ਨਵਾਂ
ਹਾਂ, ਉੱਪਰ ਪਲੇਟਾਂ ਛੱਤ ਪਰ
ਛੱਤ ਪਰ,
ਇੰਨੀਆਂ ਕੁ ਪਲੇਟਾਂ ਹੁੰਦੀਆਂ ਉਹ ਲੱਗ ਜਾਣੀਆਂ ਝੱਲੀਆਂ ਲੋਹੇ ਦੀ
ਕਿਆ ਪਾਈਪ ਲੈ ਇਹਦੇ ਪਰ ਤਾਂ ਬਾਹਰ ਲੋਟ ਹੋਣੀ ਆ ਉੱਪਰ।
ਛੱਤ ਪਰ। ਤੈਨੂੰ ਉਹੀ ਤਾਂ ਕਹਿ ਰਿਹਾ ਵੀ ਕੋਠੇ ਪਰ ਵਧੀਆ ਲੱਗੂਗੇ।
ਝੱਲੀ ਨਾਲੇ ਲੈ ਕੇ ਰੇੜੇ ਪਰ ਫਿੱਟ ਕਰਾਈ ਹੋਈਆਂ
ਉਹ ਰੇੜੇ ਵਾਲੇ ਰੇੜੇ ਤੇ ਤਾਂ ਹੋਣੀ ਆ।
ਜੇ ਤਾਂ ਤਵੀਰ ਦੇ ਬੂਟੇ ਲਾ ਦੇ, ਸੂਰਜ ਦੇਖਣਾ ਪਏਗਾ ਤਾਂ ਕਿੱਧਰ
ਵੀ ਉੱਤੇ ਚੱਕ ਲੈਣੇ ਅਗਲੇ।
ਉਹਦੇ ਲੈ ਕੇ ਸਾਡੇ ਮੋਟਰ ਤੇ ਚੱਕ ਲੇਗਾ ਕੋਈ
ਆਊਗਾ
ਹਾਂ ਚੋਰੀ ਚੋਰੀ ਕਰ ਲੈਣੇ
ਸੜਕ ਦੇ ਸਿਰ ਪਰ ਤੇ।
ਉਹ।
ਨੇ ਅਗਲੇ।
ਹਾਂ
ਜੇ ਤਾਂ ਤਵੀਰ ਦੇ ਬੂਟੇ ਲਾ ਤੇ ਇੱਥੇ ਆ ਸ਼ਾਮ ਨੂੰ ਇਹਨਾਂ ਦੀ ਸ਼ਾਬਾਸ਼ ਕਰਨੀ ਚੱਲੇ, ਗੱਲ ਕਰਨੀ ਆ ਉਹ।
ਨਹੀਂ ਨਹੀਂ,
ਲੈ ਲਾਏ ਨਹੀਂ ਹੈਗੇ ਚੱਕਰ ਇਹਨੂੰ।
ਹੈ ਲੈ ਉਹਨੂੰ ਚੱਕਰ ਹੈਗਾ ਕਾਤੇ ਜੇ ਧੁੱਪ ਲੱਗੂਗੀ ਤਾਂ ਹੀ ਆ।
ਹਾਂ ਐਡਾ ਚੱਕਰ ਨਹੀਂ ਹੈਗਾ ਉਹਨੂੰ।
ਉਹ ਚੱਲਦੀ ਹੈ ਛੋਰਾ
ਆਹ ਸਾਡੀ ਪਿੱਛੇ ਆ ਦੇ ਕਿੱਧਰ ਕਿਹੜਾ ਸਟਾਈਲ ਆ ਪੀਣ ਦਾ। ਉਹ ਗਲਾਸ ਪਿਆ ਯਾਰ,
ਐ ਚ ਭਰ ਕੇ ਦਿੱਤਾ ਚਾਰ ਪੰਜ ਗਲਾਸ ਪਏ ਇਹਦੇ ਤੇ।
ਲਾਏ ਨਹੀਂ ਸੋਲਰ ਵਾਲੀ ਹੁਣ ਆਹ ਕਿੰਨਾ ਕੁ ਸੂਰਜ ਹੈ ਇਹਦੇ ਵਿੱਚ ਫੁੱਲ ਪਾਣੀ ਕੱਢਦੀ ਆ ਉਹ।
ਹਾਂ
ਉਹ ਲਵਾਈ ਵੀ ਆ ਮਾਮੇ ਨੇ, ਵਧੀਆ ਚੱਲਦੀ ਉਹਦੀ।
ਸਮਝਿਆ ਗੱਲ? ਉਹ
6-7 ਕਿੱਲੇ ਪਾਲਦਾ ਉਹਦੇ ਪਰ ਤੇ
ਲੈ ਮੰਡ ਚ ਲੱਗੀ ਵੀ ਆ।
ਫੇਰ
ਧਾਨਾਂ ਦੇ ਗੱਗੋ ਲਾਈ ਵੀ ਨੇ।
ਆਪਾਂ ਥੋੜੀ ਗਲਤੀ ਕਰਤੀ।
ਨਾ ਸੋਲਰ ਵਾਲੀ ਮੋਟਰ 3 ਇੰਚੀ ਪਾਣੀ ਕੱਢਦੀ ਹੋਣੀ ਪੂਰਾ।
ਹਾਂ ਪੂਰਾ ਮਾਰਦੀ 3 ਇੰਚੀ।
ਆਓ ਫਿਰ ਨਦੀ ਮੈਂ ਲੱਗੀ ਵੀ 4 ਇੰਚੀ ਕੱਢਦੀ ਆ।
ਹੂੰ
ਤੇ ਬਾਕੀ ਪਲੇਟਾਂ ਦੇ ਹਿਸਾਬ ਨਾਲ, ਮੋਟਰ ਦੇ ਹਿਸਾਬ ਨਾਲ।
ਉਹ ਪਲੇਟਾਂ ਦੇ ਹਿਸਾਬ ਨਾਲ ਜਿੰਨੀਆਂ ਪਲੇਟਾਂ ਵਧਾ ਦੇਣੀਆਂ ਤੇ ਹੁਣ ਤਾਂ ਬਹੁਤ ਵਧੀਆ ਤਕਨੀਕ ਆ ਗਈ।
ਹੂੰ
ਹੁਣ ਤਾਂ ਸਾਡਾ ਜਨਰੇਟਰ ਵੀ ਚੱਲਦਾ ਨਾਲ। ਜੇ ਤੇਰਾ ਸੋਲਰ ਸੂਰਜ ਬਾਈ ਜਾਣਾ ਨਾ ਨਿਕਲੇ, ਉਹੀ ਮੋਟਰ ਥੱਲੇ ਵਾਲੀ ਉਹੀ ਮੋਟਰ ਤਾਰਾਂ ਲਾਉਣੇ, ਜਨਰੇਟਰ ਚੱਲ ਪੈਣਾ ਉਹਨੇ ਜਨਰੇਟਰ।
ਹਾਂ ਉਹ ਜਨਰੇਟਰ ਪਰ ਠੀਕ ਆ, ਹੌਲੀ ਹੌਲੀ ਦੇਖ ਲਾਂਗੇ ਕਿਆ ਲੋਟ ਆਏ ਜਾਣੇ ਖਬਰ। ਇੱਕ ਵਾਰ ਜੇ ਟਿਕ ਵੀ ਗਏ ਨਾ ਫਿਰ ਚੱਲੀ ਜਾਂਦੇ ਪੈਪ, ਆਏ ਨਹੀਂ ਹੁੰਦਾ।
ਆਹੋ
ਪਹਿਲਾਂ ਪਹਿਲਾਂ ਤੰਗ ਕਰਦੇ ਹੀ ਆ ਇਹਨਾਂ ਦੀ ਜੱਗੇ ਇਹਨਾਂ ਦੀਆਂ ਨੇ ਕਿੰਨਾ ਤੰਗ ਕਰਿਆ।
ਮੈਨੂੰ ਥੋੜੇ ਟਿਕਣੇ ਵਾਲੇ ਦਿਖਦੇ ਨਹੀਂ ਪਏ ਵੇ।
ਮੈਨੂੰ ਲੱਗਦਾ ਨਹੀਂ ਕੋਈ
ਮੈਨੂੰ ਟਿਕਣੇ ਵਾਲੇ ਦਿਖਦੇ ਹਾਂ, ਠੀਕ ਹੈ, ਫੇਰ ਨਾਲੇ ਨੂੰ ਥੌਲ ਜਾ ਉੱਠਦਾ ਜਦੋਂ ਫੁੱਟ ਜਾਂਦੇ।
ਜਾਂ ਫਿਰ ਹੁਣ ਇੱਕੇ ਹੀਲਾ ਵੀ ਅੱਧਾ ਪਾਣੀ ਇੱਧਰ ਨੂੰ, ਅੱਧਾ ਕਿਧਰੇ ਪਾਸੇ ਉਧਰ ਨੂੰ।
ਨਹੀਂ ਸਾਲਾ ਲੋਟ ਨਹੀਂ, ਪਾਣੀ ਇਕੱਠੇ ਹੀ ਆਉਣਾ ਚਾਹੀਦਾ ਜਿੱਥੇ ਆਉਣਾ। ਫੇਰ ਗੱਲ ਬਣਦੀ ਹੈ ਕਿ ਨਹੀਂ?
ਪਾਈ ਜਾਈ 2 ਕਿੱਲਾ ਮੈਂ ਪਾਣੀ।
3 ਇੰਚ ਛੱਡ ਲਵੇ ਇੱਧਰ ਨੂੰ, 1 ਇੰਚ ਉਧਰ ਨੂੰ, ਇੱਕ ਹਿੱਸਾ ਉਧਰ ਨੂੰ, ਦੋ ਹਿੱਸੇ ਇੱਧਰ ਨੂੰ ਪਾਣੀ ਦੇ, ਫੇਰ ਚੱਲੀ ਜਾਣੇ।
ਤੇ ਕਿਆ ਫਾਇਦਾ ਯਾਰ ਸਾਲਾ ਇੰਨਾ ਪੈਸਾ ਲਾਏ ਦਾ।
ਚੱਲ ਦੇਖਦੇ ਆ।
ਦੇਖਦੇ ਕਿਆ ਬਣਦਾ।
ਆਈ ਜਾਵੇ ਲੋਟ, ਆ ਜਾਣਾ।
ਤੇ ਹੋਰ ਕੰਮ ਕਰੇ ਮੇਰੇ ਹਿਸਾਬ ਨਾਲ ਤਾਂ, ਜੇ ਚਲਾਉਣੀ ਆ ਇਹ। ਔਰ ਜਿਹੜੇ ਟੋਬੇ ਵਾਲੇ ਆਉਂਦੇ, ਅੱਧਾ ਪਾਣੀ ਉੱਥੇ ਤੇ ਪਾ ਕੇ ਫੇਰ ਉਰੀ ਕੱਢ
ਆਹੋ, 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 ਆਹੋ।
ਅੱਛਾ, ਦੂਏ ਪਾਸੇ ਨੂੰ ਹਨਾ ਅੱਧਾ।
ਆਹੋ, ਤੇ ਜੋੜ ਕੇ ਅੱਧਾ ਪਾਣੀ ਤੇ ਫੇਰ ਲਿਆ।
ਵਾਹ, ਉਹ ਤੇਰਾ ਦਿਮਾਗ।
ਓਏ, ਦਬਾ ਕੇ ਆਉਂਦਾ ਤੂੰ ਤਾਂ, ਮਤਲਬ ਸਾਰਾ ਪਾਣੀ ਲਿਆ ਚਾ, ਸਾਲੇ ਪੈਪ ਬਹੁਤ ਵਧੀਆ ਉਹ।
ਲੰਘਦੇ ਕਿੱਥੇ ਨੂੰ ਆ ਉਹ?
ਸਾਰੇ ਪਾਣੀ ਲਿਆਵੇ।
ਆਪਣੇ ਖੇਤ ਨੂੰ ਲੰਘਦੇ ਆ।
ਹੈਂ? ਹਾਂ। ਬਸ ਫਿਰ ਉੱਥੇ ਦੇ ਚੱਕ ਕੇ।
ਮੈਂ ਤਾਂ ਇਹਨੂੰ ਕਿਹਾ ਤਾਂ, ਮੈਂ ਸਾਲਾ ਜੋੜ ਜੁਆਇੰਟ ਦੇਖੀ ਜਾਊਗੀ ਜਿਹੜਾ।
ਨਾ, ਨਾ, ਹਾਂ, ਇਹ ਥੋੜੋ ਸਾਲਾ ਉਹ ਆਪਣੇ ਆ ਥੋੜੋ ਆ, ਸਾਂਝੇ ਪੈਪ ਆ।
ਵੈਸੇ ਹੁਣ ਕੋਈ ਚਲਾਉਂਦਾ ਨਹੀਂ ਆ ਉਹਨਾਂ ਨੂੰ।
ਸਰਕਾਰੀ। ਉਹ ਚਾਹੇ ਚਲਾਉਂਦਾ ਚਾਹੇ ਨਹੀਂ ਚਲਾਉਂਦਾ।
ਇੰਜਣ ਹੀ ਟੋਬੇ 'ਤੇ ਚੱਲਣਾ ਕਿੱਥੇ ਨੂੰ ਉਹਨੇ?
ਬਾ ਕੋਈ ਨਹੀਂ।
ਹਾਂ।
ਠੀਕ ਆ।
ਚਲੋ।
ਜਾਂ ਇੰਜਣ ਹੀ ਨਹੀਂ ਹੈਗਾ ਹੁਣ ਟੋਬੇ ਪਰ।
ਸਾਨੂੰ ਚੱਲਣਾ ਕਿਆ ਹੈ? ਅਸੀਂ ਵੀ ਤਾਂ ਹੀ ਚਲਾਉਂਦੇ ਤੇ ਸਾਡੇ ਇੱਥੇ ਪਾਣੀ ਨਹੀਂ।
ਉਹ ਤਾਂ ਪੰਚਾਇਤ ਨੂੰ ਚਾਹੀਦਾ।
ਹੁਣ ਕਿਆ ਲੋੜ
ਹੈ ਓਏ, ਉੱਥੇ ਤਾਂ ਨਾ ਮੇਰੀ ਗੱਲ ਸੁਣ ਲੈ, ਘੱਟ ਪਲੇਟਾਂ ਵਾਲੇ ਕੰਮ 10 ਸਾਲ ਦਾ ਪੰਚਾਇਤ ਦਾ। ਪਲੇਟਾਂ ਕਰਨ ਫਿੱਟ ਉੱਥੇ। ਉੱਪਰ ਇਹ ਮੋਟਰ ਨੇ ਸਿੰਗਲ ਪਾਣੀ ਬਹੁਤ ਕੱਢਦੀ ਹੈ, ਜਿਹੜੀ ਦੂਈ ਹੈ ਨਾ, ਜਿਹੜੀ ਸਮਰਸੀਬਲ ਪਾਣੀ ਮੋਟਰ ਹੈ, ਉਹ ਪਾਣੀ ਘੱਟ ਕੱਢਦੀ ਹੈ।
ਪੰਚਾਇਤ ਨੂੰ ਤਾਂ ਉੱਥੇ ਕਨੈਕਸ਼ਨ ਵੀ ਮਿਲ ਸਕਦਾ ਪੰਚਾਇਤ ਨੂੰ ਤਾਂ, ਬੜੀ ਗੱਲ ਨਹੀਂ। ਉਹ ਤਾਂ ਕਹਿ ਸਕਦੇ ਆ ਵੀ ਟੋਬੇ ਦਾ ਪਾਣੀ ਅਸੀਂ ਕੱਢਣਾ।
ਮਿਲੂਗਾ ਜੇ ਪੰਚਾਇਤ ਚੱਜ ਦੀ ਹੋਊਗੀ ਯਾਰ।
ਕਰਨਾ ਕੀ ਨਹੀਂ। ਕਨੈਕਸ਼ਨ ਤਾਂ ਇਹਨਾਂ ਤੇ ਇੱਥੇ ਨਹੀਂ ਲੱਗਿਆ।
ਹਾਂ।
ਪੰਚਾਇਤ ਦੀ ਪਿੰਡ ਘਰ ਦੀ ਜਿਹੜੀ ਪੰਚਾਇਤ ਵਾਲੀ ਖੁਦ ਦੀ ਜ਼ਮੀਨ ਆ।
ਹਾਂ, ਇੱਥੇ ਤਿੰਨ ਚਾਰ ਕਿੱਲੇ ਆ ਤੇ ਕਿੰਨੇ ਉਰੇ?
ਆ 3 ਕਿੱਲੇ ਉਰੇ।
ਫੇਰ ਉੱਥੇ ਨਹੀਂ ਕੋਈ ਕਨੈਕਸ਼ਨ ਲੱਗਿਆ।
ਉਹ ਕੋਈ ਨਹੀਂ, ਟਾਈਮ ਇੱਕੋ ਜਿਹਾ ਥੋੜਾ ਹੁੰਦਾ। ਗਾਂ ਖਬਰੇ ਕੋਈ ਵਧੀਆ ਬੰਦਾ ਆ ਜਾਵੇ।
ਗਾਂ ਨੂੰ ਖਬਰੇ ਕੋਈ ਵਧੀਆ ਆ ਜਾਵੇ।
ਆ ਸਭ ਕੁਝ ਹੋ ਜਾਂਦਾ ਹੁੰਦਾ।
ਚਾਹੀਦਾ ਹੀ ਵਧੀਆ ਹੈ।
ਹਾਂ, ਕੋਈ ਹੋਰ।
ਹਾਂ, ਐਤਕੀ ਕਰਤਾ ਕਹਿੰਦੇ ਭਗਵੰਤ ਮਾਨ ਨੇ ਵੀ ਬੀਏ ਪਾਸ ਚਾਹੀਦੇ ਮੁੰਡੇ, ਵੀ ਸਰਪੰਚ ਦੇ ਜਿਹੜੇ ਉਹ ਆ, ਐਲਾਨ ਕਰਤਾ ਉਹਨੇ ਕਨੀ।
ਹਾਂ।
ਵੀ ਮੰਨ ਕੇ ਚੱਲ ਪਤਾ ਨਹੀਂ 12ਵੀਂ ਦਾ ਕਰਿਆ, ਪਤਾ ਨਹੀਂ ਵੀ 12ਵੀਂ ਤੇ ਘੱਟ ਨਹੀਂ ਕੋਈ ਵੀ ਬਣ ਸਕਦਾ। ਜਿਹਨੇ ਸਰਪੰਚ ਹੈ।
ਚਾਹੀਦਾ ਪੜ੍ਹਿਆ।
ਹਾਂ, ਵੀ ਜਿਹਨੇ ਖੜਨਾ ਸਰਪੰਚ।
ਪੜ੍ਹਿਆ ਲਿਖਿਆ।
ਐਤਕੀ ਦੇਖੀ ਤੂੰ, ਐਤਕੀ ਨੇ ਤਾਂ
ਪੜ੍ਹਿਆ ਲਿਖਿਆ ਯਾਰ, ਪੜ੍ਹਿਆ ਲਿਖਿਆ ਵੀ ਬੇਸ਼ੱਕ ਹੋਵੇ, ਬੰਦਾ ਕੰਮ ਕਰਨ ਹਾਂ।
ਉਮਰ ਦੀ ਲਿਮਟ ਵੀ ਚਾਹੀਦੀ ਚਾਚੇ। ਮੰਨ ਕੇ ਚੱਲ 30 ਤੇ ਲੈ ਕੇ 45, 40, 45 ਦੇ ਵਿੱਚ ਵਿੱਚ ਚਾਹੀਦਾ।
ਉਮਰ?
ਹਾਂ, ਵੀ 30 ਤੇ ਘੱਟ ਨਾ ਹੋਵੇ।
ਤੇ ਦੌੜ ਲਾਉਣੀ ਨਾ ਦੀ।
ਉਹ ਯਾਰ, ਜਿਹੜੀ
ਯਾਨੀ ਚਾਚੇ ਦਾ ਤਾਂ ਪਤਾ ਕੱਟਤਾ ਫਿਰ।
ਹਾਂ, ਤੇ ਸਾਡਾ ਨੰਬਰ ਘਟਤਾ ਫਿਰ।
ਸਾਡਾ ਤਾਂ ਕਿਆ ਨੰਬਰ ਗਿਆ।
ਜਿਹੜੀ ਯੰਗ ਜਨਰੇਸ਼ਨ ਆ ਨਾ, ਉਹਨਾਂ ਦਾ ਸੋਚਣ ਦਾ ਜਿਹੜਾ ਉਹ ਢੰਗ ਹੈ, ਉਹ ਹੋਰ ਹੈ। ਜਿਹੜੇ ਮੰਨ ਕੇ ਚੱਲ 45 ਕੁ ਸਾਲ ਦੇ ਉੱਪਰ, ਉਹਨਾਂ ਦਾ ਸੋਚਣ ਦਾ ਢੰਗ ਹੋਰ ਆ। ਉਹ ਕਈ ਵਿੱਚ ਇਹੋ ਜਿਹੇ ਪਿੰਡ ਵੀ ਆ, ਇੱਕ ਜੱਗੀ ਸਰਪੰਚ ਆ ਇੱਧਰ ਦਾ, ਆਪਣਾ ਮਾਨਸਾ ਸਾਈਡ ਦਾ, ਕਿੰਨਾ ਉਹਨੇ ਕਰਿਆ ਮੁੰਡੇ ਨੇ।
ਆਹੋ, ਸ਼ੌਂਕ ਹੁੰਦਾ ਕੰਮ ਕਰਨ ਦਾ ਯਾਰ।
ਗਰੀਬ ਕੁੜੀਆਂ 2000 ਰੁਪਇਆ, ਉਹ ਪਤਾ ਨਹੀਂ ਸਕੀਮ ਦਵਾਈ ਉਹਨੇ, ਕਿੰਨੇ ਕੰਮ ਕਰੇ ਉਹਨੇ।
ਸ਼ੌਂਕ ਹੁੰਦਾ ਬਾਈ, ਸ਼ੌਂਕ। ਸ਼ੌਂਕ ਹੁੰਦਾ, ਤੈਨੂੰ ਦੱਸਦਾ ਹੈਗਾ।
ਫਿਰ ਇੱਕ ਦੋ ਹੋਰ ਆ ਪਿੰਡ ਜਿਨ੍ਹਾਂ ਨੂੰ ਨੈਸ਼ਨਲ ਤੌਰ ਤੇ ਅਵਾਰਡ ਮਿਲੇ ਹੋਏ ਆ ਪ੍ਰਧਾਨ ਮੰਤਰੀ ਦੇ, ਵੀ ਇੰਨੀ ਸਫਾਈ ਆ ਉੱਥੇ।
ਬਹੁਤ ਪਿੰਡਾਂ ਨੂੰ ਹੈ।
ਹੋਰ ਸੀਵਰੇਜ ਪਈ ਵੀ ਆ। ਤਾਂ ਆਪਣੇ ਪਿੰਡ ਨਾਲ ਹੀ ਗੰਦ ਨਹੀਂ ਚੱਕ ਹੁੰਦਾ ਜਿਹੜਾ।
ਓ ਯਾਰ, ਇੱਕ ਕੰਮ ਕਰਨਾ, ਸੁਣੋ।
ਹਾਂ।
ਹਜ਼ੀਰ, ਥੱਲੇ ਤੇ ਪੇਟੀ ਚੱਕ ਕੇ ਉੱਪਰ ਚੜਾਉਣੀ ਆ।
ਕਿਆ?
ਪੇਟੀ ਘਰੇ। ਕਹਿੰਦਾ ਲੋ।
ਕਿਆ? ਮਰਨਾ ਇੱਥੇ।
ਉਹ ਦੁਪਹਿਰੇ ਨੂੰ।
ਓ ਯਾਰ, ਦੁਪਹਿਰ ਆ ਗਿਆ, ਬੱਦਲ ਹੋ ਗਿਆ। ਲੈ।
ਉਹ ਸ਼ਾਮ ਨੂੰ ਦੇਖੂਗੇ।
ਉਹ ਖਾਲੀ ਕਰਕੇ ਰੱਸਾ ਪਾ ਕੇ ਉੱਪਰ ਨੂੰ ਚੱਕ ਲੈਣੀ।
ਦੇਖ ਲੂੰਗੇ ਫੇਰ।
ਹੈਂ?
ਸਿਰ ਪਰ ਚੱਕ ਕੇ ਚੜ੍ਹ ਜਾਣੀ।
ਨਹੀਂ, ਉੱਥੇ ਨੂੰ ਲੰਘਣਾ ਨਹੀਂ ਨਾ ਪੌੜੀਆਂ ਕੋਲ ਨੂੰ। ਟੀਨਾਂ ਆਪਣੀਆਂ ਉੱਪਰ ਚੜਾਉਣੀਆਂ ਯਾਰ, ਕਰੋ।
ਨਹੀਂ, ਪੇਟੀ ਨੂੰ ਚੜਾਉਣ ਨੂੰ ਕਿਹਾ।
ਹਾਂ, ਕੁਛ ਵੀ ਨਹੀਂ, ਰੱਸਾ ਪਾ ਕੇ ਚੜਾ ਲੈਣਾ ਈ।
ਮੈਂ ਚੜਾ ਲਾ ਉੱਪਰ।
ਚਾਰ ਜਣੇ ਆਪਾਂ ਹੈਗੇ, ਆਪਾਂ ਚੱਕ ਲੈਣੀ।
ਮੈਂ ਸਾਰੀ ਚੜਾ ਅੱਜ ਉੱਪਰ।
ਬਿੰਦਰ ਨੂੰ ਲੈ ਲੈਂਦੇ ਇੱਕ ਦੋ ਜਣੇ ਨੂੰ।
ਚੜਾ ਦੂੰਗੇ, ਚਾਰ ਜਣੇ ਚੜਾ ਦੇਣੀ।
ਹਾਂ, ਘਰੇ ਮੈਂ ਕਹਿ ਕੇ ਆਇਆ, ਮੈਂ ਕਿਹਾ ਖਾਲੀ ਕਰ ਦੋ, ਆ ਗਏ ਅਸੀਂ।
ਚੜਾ ਦੂੰਗੇ ਸ਼ਾਮ ਨੂੰ।
ਦੇਖੀਏ ਫਿਰ।
ਸ਼ਾਮ ਸ਼ੂਮ ਖਬਰੇ ਕਿਹਨੇ
ਉਰੇ ਕੋਈ ਨਹੀਂ ਹੈਗਾ ਹੁਣ।
ਓ ਯਾਰ, ਆਪਾਂ ਬੰਦੇ ਨਹੀਂ।
ਕਹਿੰਦਾ ਇਹਨੂੰ ਸਾਲੀ ਛੁੱਟੀ ਪਤਾ ਨਹੀਂ ਕਾਹਤੇ ਹੁੰਦੀ ਹੁੰਦੀ ਆ।
ਸਾਰੇ ਕੰਮ ਛੱਡਿਆ ਪਏ ਸਾਲੇ।
ਛੁੱਟੀ
ਆ ਵੀ ਦੁਖੀ ਹੋਇਆ ਵਾ ਮੇਰੇ ਤੇ ਸਵੇਰ ਦਾ।
ਹਾਂ, ਐਤਵਾਰ ਦੀ ਛੁੱਟੀ ਪਤਾ ਨਹੀਂ ਕਾਹਤੇ ਹੋ ਜਾਂਦੀ ਨੂੰ, ਐਤਵਾਰ ਦੀ ਵੀ ਛੁੱਟੀ ਨਹੀਂ ਚਾਹੀਦੀ।
ਇੰਨਾ ਲੱਗਦਾ ਜਦ ਰਿਟਾਇਰ ਹੋ ਕੇ ਫੌਜੀ ਆਏ ਨੇ।
7 ਵਜੇ ਹੀ, 6:30 ਵਜੇ ਫੋਨ ਕਰਨ ਲੱਗਾ ਵਾ ਮੈਨੂੰ। ਮੈਂ ਕਿਆ ਕਹਿੰਦਾ, ਖੇਤ ਬਾਹ ਦੀਏ, ਆ ਜਾ, ਕਹਿੰਦਾ ਆ ਦੱਸ ਆ।
ਤੂੰ ਭਰਾਵਾ ਸ਼ਨੀਵਾਰ ਨੂੰ ਚੱਲ ਜਾਇਆ ਕਰਦਾ ਸ਼ਿਮਲੇ ਸ਼ਿਮਲੇ ਵਾਲੀ ਸਾਈਡ ਨੂੰ।
ਅੱਗੇ ਮੈਂ ਕਿਸੇ ਐਤਵਾਰ ਨੂੰ ਘਰ ਨਹੀਂ ਤਾਂ ਖੜਦਾ।
ਜਾਨ ਸਗਾਲੀ, ਨਾਲੇ ਸਾਡੀ ਸਗਾਲੀ।
ਮੈਂ ਕਹਿੰਦਾ ਜਿਹੜਾ ਬੰਦਾ ਫੌਜ ਮਾ ਤੇ ਆਉਂਦਾ ਨਾ, ਫੌਜੀ ਰਿਟਾਇਰ ਹੋ ਕੇ ਇੱਥੇ ਖਾਊ ਵੱਢ ਦਿੰਦਾ ਆ ਕੇ। ਉਹ ਸਾਲ 2 ਸਾਲ ਚ ਦਮ ਟੁੱਟ ਲੈਂਦਾ ਫਿਰ। ਉਹਦੇ ਬਾਅਦ ਵੀ ਬਹਿ ਜਾਂਦਾ ਟਿੱਕੇ।
ਹਾਂ, ਉਹੀ ਕੰਮ।
ਬਹੁਤ ਕੰਮ ਕਰਦੇ ਫੌਜੀ ਵੀ ਆ ਕੇ ਬਈ। ਹੈਂ?
ਹਾਂ, ਇਹ ਤਾਂ ਹੈ। ਫੌਜੀ ਹਾਂ ਲੱਗੇ ਰਹਿੰਦੇ ਭਾਈ।
ਸ਼ੌਂਕ ਹੁੰਦਾ ਹਰੇਕ ਨੂੰ।
ਸ਼ੌਂਕ ਕਾਹਦਾ ਹੈ, ਘਰ ਦਾ ਵੀ ਇੰਨਾ ਲਹੂ ਪੋਈ ਪੀਓ।
ਸ਼ੌਂਕ ਨਹੀਂ ਹੈਗਾ। ਜਿਹੜਾ ਘਰ, ਜਿਹਦੀ ਘਰ ਘੱਟ ਬਣਦੀ ਨਾ, ਉਹ ਜ਼ਿਆਦਾ ਖੇਤਾਂ ਖੂਤਾਂ ਚ ਬਾਹਰ ਹੀ ਰਹਿੰਦਾ ਮੇਰੇ ਕੋਲ। ਕਹਿੰਦੇ ਜਾਂਦੇ। ਹਾਂ। ਸਾਜਰੇ ਨਿਕਲ ਜਾਂਦੇ ਫਿਰ ਕਈ।
ਮੈਨੂੰ ਫੋਨ ਸਾਜਰੇ ਹੀ ਕਰਤਾ। ਅੱਜ ਕਹਿੰਦਾ ਖੇਤ ਬਾਹ ਦੀ, ਮੈਂ ਤੂੰ ਤੈਂ ਪੈਸਾ ਸੌਣਾ ਨਾ ਸਲਾਉਣਾ ਕਿ ਮਹਾਂ ਵੀ ਖੜ ਜਾ ਹਲੇ।
ਮੈਨੂੰ ਚਾਰ
ਤੈਨੂੰ ਐਂ ਪਤਾ 10 ਦਿਨ ਪਹਿਲਾਂ ਤਾਂ ਪਾਉਂਦਾ ਤੂੰ ਇਹਨੂੰ।
ਕਿਹੜੇ ਨੂੰ?
ਪਹਿਲਾਂ
ਪਰਲੇ ਨੂੰ।
ਉਹ ਕਹਿਣਾ ਕੋਈ ਸਿਰੇ ਲੱਗਿਆ ਕਿ ਨਹੀਂ ਲੱਗਿਆ ਜਾਂ?
ਕਿਆਰਾ ਤਾਂ ਹੁਣ ਰਲ ਕੇ ਹੀ ਲੱਗੂ।
ਆਉਂਗੇ ਕਿਆ ਸਾਲੇ ਨੂੰ?
ਰਲ ਕੇ ਹੀ ਲੱਗੂ।
ਆਪ ਤਾਂ ਰਹਿੰਦਾ ਜਾਂ ਕੋ ਫੜਾ ਭਰੀ।
ਹਾਂ, ਨਹੀਂ।
ਆਹ ਬਾਜਰਾ ਅੜੇ ਹਲੇ ਕਹਿੰਦੇ ਤੇ ਮੁੱਕਣਾ ਮੁੱਕ ਜਿਹੜਾ ਹਲੇ ਅੜੇ ਗਿਆ ਇਹ।
ਉਹ ਰਹਿੰਦਾ ਖਾਸਾ ਜਾ। ਗਿਰਿਆ ਹੋਇਆ ਉਹ।
ਗਿਰ ਗਿਆ, ਪੱਕੜ ਹੋ ਗਿਆ ਥੋੜਾ।
ਫਿਰ ਤੇ ਲਾਈ ਚੱਲ। ਆਹੋ ਫਿਰ।
ਇਹਨਾਂ ਦਾ ਹੱਥ ਖੜੇ ਕਰਦੇ, ਕਹਿੰਦੇ ਅਸੀਂ ਨਹੀਂ ਵੱਢਣਾ।
ਮੈਂ ਤਾਂ 4 ਦਿਨ ਤੂੜੀ ਪਾਓ, 4 ਦਿਨ ਹੈ ਹੀ ਪਾਉਂਦਾ ਹੁਣ। ਹਾਂ, ਠੀਕ ਹੈ ਗੱਲ।
ਤੇਰਾ ਤਾਂ ਕੰਮ ਲੋਟ ਆ ਫਿਰ।
ਮੈਂ ਲੋਟ ਦਾ ਸਾਲਾ।
ਮੈਂ ਤਾਂ ਇਹ ਕਹਿੰਦਾ ਫਿਰ, ਇੱਕ ਕਿਆਰਾ ਆਪਣੇ ਜੋਗਾ ਰੱਖ ਕੇ ਬਾਕੀ ਜਿਹੜੇ ਖੜੇ ਆ ਟਾਲ ਪਰ ਸਿੱਟਦੀ ਇਹਨਾਂ ਨੂੰ।
ਹਾਂ, ਟਾਲ ਵਾਲੇ।
ਟਾਲ ਨੇ ਪਤਾ ਕਿਹਨੇ ਲੈਣਾ? ਹੱਥ
ਸਿੱਧਾ ਬੰਦਾ ਕੋਈ ਖੜਾ ਸਿੱਧਾ ਵੱਢਦਾ ਨਹੀਂ ਹੈਗਾ ਵੀ ਵੱਢ ਲੈ ਜੋ ਖੇਤ ਖਾਲੀ ਕਰ ਦੋ। ਇਹਨੂੰ ਕੋਈ ਵੱਢ ਲੂਗਾ ਕਿ ਗਿਰੇ ਮੈਨੂੰ ਕੋਈ।
ਉਹ ਜਿੰਨਾ ਕੁ ਵੱਢ ਹੁੰਦਾ ਵੱਢ ਲਾ, ਜਿਹੜਾ ਗਲ ਗਿਆ ਰਹਿਣ ਦੇਣਾ, ਉਹ ਸਮਝ ਲਾ, ਤਵੀਆਂ ਨਾਲ ਵਾਹ ਦਾਂਗੇ।
ਬਾਅਦ ਚ ਕਿੱਥੇ ਤੇ ਪਾਉਣੇ ਕੱਖ, ਐਂ ਵੀ ਦੇਖੋ।
ਉਹ ਅਚਾਰ ਸਭ ਤੇ ਸੁੱਕਾ ਵਧੀਆ ਹੈ।
ਕਿਆ?
ਅਚਾਰ ਲਿਆਉਣਾ।
ਜੇ ਡੰਗਰ ਸੂਏ ਹੋਏ ਜਾਂਦੇ ਫਿਰ।
ਤੂੜੀ ਸਿੱਟ।
ਨਹੀਂ।
ਚੋਕਰ ਦਾ ਲਿਆ ਥੈਲਾ, ਫੀਡ ਦਾ ਥੈਲਾ ਲਿਆ।
ਬਾਬੇ ਦਸੀ ਵਾਲੇ ਉਧਰ ਨੂੰ ਜਾਣੇ ਪੈਸੇ, ਫੀਡ ਫੂਡ
ਹੁਣ ਤਾਂ ਕਹਿੰਦੇ ਚੁਬਾਰਾ ਪਾਉਣਾ ਉਹਨਾਂ ਨਾਲ।
ਇਹ ਤਾਂ ਘਰ ਨੂੰ ਬਹੁਤ ਸੋਚਦਾ।
ਲੈ, ਕੋਈ ਸੋਚ ਨਾ ਸੋਚੇ ਘਰ ਨੂੰ।
ਬਹੁਤ ਸੋਚਦਾ, ਉਹਨੂੰ ਪਤਾ ਕਿੰਨਾ।
ਹਾਂ, ਮੈਨੂੰ ਪਤਾ ਵੀ ਕਿੰਨਾ ਸੋਚਦਾ ਇਹ।
ਤੁਹਾਡੇ ਸਾਹਮਣੇ ਹੀ ਆ।
ਸੁਣ ਲੈ, ਜੇ ਹੁਣ ਤੂੜੀ ਪਾਈ ਨਾ ਉਹਨਾਂ ਨੂੰ, ਮੰਨ ਕੇ ਚੱਲ ਤੂੰ ਤੇਰੀ ਫੈਟ ਵੱਧ ਜਾਣੀ 2-3 ਪੁਆਇੰਟ ਤੱਕ।
ਹਾਂ। ਹਾਂ।
ਪੱਕੀ।
ਯਾਰ, ਇੱਕ ਤਾਂ ਮੈਨੂੰ ਫੈਟ ਦਾ ਨਹੀਂ ਚਾਚੇ ਸਮਝ ਆਉਂਦੀ ਗੱਲ।
ਹਾਂ।
ਸਵੇਰੇ 3.9, 3.7, ਸ਼ਾਮ ਨੂੰ 4.7, 4.9।
ਹਾਂ। ਸਵੇਰੇ ਕਿੰਨਾ?
1 ਡਿਗਰੀ ਦਾ ਫਰਕ। ਸ਼ਾਮ ਨੂੰ ਤੇ ਸਵੇਰ ਦਾ ਦੇਖ ਲੈ।
ਸ਼ਾਮ ਜ਼ਿਆਦਾ ਹੁੰਦੀ ਹੈ, ਘੱਟ ਹੁੰਦੀ?
ਸ਼ਾਮ ਨੂੰ ਜ਼ਿਆਦਾ ਆਉਂਦੀ ਹੈ।
ਉਹ ਕੱਲ ਤਾਂ ਮੈਂ ਪਾਇਆ ਦੁੱਧ, 2.8 ਫੈਟ ਆਈ ਆ ਕੱਲ ਸ਼ਾਮ ਨੂੰ।
ਉਹ ਵੀਰ ਜੀ, ਮੈਂ ਪਰਚੀਆਂ ਸਾਂਭ ਕੇ ਰੱਖੀਆਂ ਹੋਈਆਂ ਸਾਰੀਆਂ, ਦੇਖ ਲਈ।
ਪਹਿਲਾਂ ਹੀ ਆਉਂਦੀ ਸੀ।
ਚੋਂ ਪਾਣੀਓ ਪਾਇਆ ਏ।
2.8 ਦੇਖ ਲੈ।
2.8 ਫੈਟ ਆਈ ਆ।
ਮੈਂ ਦੀ
ਗੈਂ ਦੀ।
ਗੈਂ ਦੀ ਤਾਂ 5 ਤੇ ਸਟਾਰਟ ਹੁੰਦੀ ਆ।
ਅੱਛਾ।
ਹਾਂ।
ਉਹ ਸਾਲਾ ਫਿਰ ਇਹ ਸੌਣੇ ਸੂਣੇ ਦਾ ਫਰਕ ਪੈ ਜਾਂਦਾ ਮੈਸਾਂ ਨੂੰ।
ਇਹ ਹਾਂ, ਰਾਤ ਨੂੰ ਚੁਗਲੀਆਂ ਕਰਦੀਆਂ ਰਹਿੰਦੀਆਂ, ਸੌਂਦੀਆਂ ਨਹੀਂ।
ਸੌਂ ਜਾਂਦੀ ਹੈ ਰਾਤ ਨੂੰ, ਫੈਟ ਘਟ ਜਾਂਦੀ ਹੈ ਫਿਰ।
ਚਲੋ ਚੱਲੀਏ ਫਿਰ ਘਰ ਨੂੰ।
ਚਲੋ।
ਹੋ।
ਚਲੋ, ਚਲੋ ਭਾਈ।
ਚਲੋ ਆਜੋ ਯਾਰ, ਉਹ ਚੁਕਾਇਓ। ਠੀਕ ਆ ਜੀ, ਓਕੇ।
ਸਬਸਕ੍ਰਾਈਬ ਕਰ ਦਿਆ ਕਰੋ ਮੇਰੇ ਭਰਾ ਬਣ ਕੇ।
ਬੇਨਤੀ ਓ ਹੈ।
ਹਾਂ, ਬੇਨਤੀ ਹੋਆ।